ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇੰਟਰਵਿਊ ਅੱਜ ਤੱਕ ਆਪਾਂ ਬਹੁਤ ਕੀਤੀਆਂ ਨੇ ਲੋਕਾਂ ਦੀ ਸਟਰਗਲ ਬਾਰੇ, ਲੋਕਾਂ ਦੇ ਜੀਵਨ ਬਾਰੇ। ਅੱਜ ਆਪਣੀ ਪਹਿਲੀ ਇੰਟਰਵਿਊ ਹੋਊਗੀ ਜਿਹੜੀ ਕਿਸੇ ਲੋਕਾਂ ਦਾ ਭਲਾ ਕਰੂਗੀ, ਮਤਲਬ ਲੋਕਾਂ ਨੂੰ ਰੁਜ਼ਗਾਰ ਦਊ, ਜਿਹੜੇ ਥੋੜੇ ਮੰਦੇ ਆਪਣੇ ਪੰਜਾਬ 'ਚ ਰਹਿੰਦੇ ਆ ਜਾਂ ਬਾਹਰ ਪ੍ਰਦੇਸ਼ਾਂ 'ਚ ਰਹਿੰਦੇ ਆ, ਜਿਨ੍ਹਾਂ ਨੇ ਐਕਸਟਰਾ ਇਨਕਮ ਕਰਨੀ ਆ, ਆਪਣੇ ਸਾਈਡ ਬਿਜ਼ਨਸ ਕਰਨਾ ਕੋਈ ਵੀ। ਅੱਜ ਆਪਾਂ TRADING ਸਿੱਖਾਂਗੇ। ਆਪਣੇ ਨਾਲ ਨੇ ਮਨਜਿੰਦਰ ਸੰਧੂ ਵੀਰਾ, ਜੋ ਕਿ ਅਮਰੀਕਾ ਤੋਂ ਨੇ ਤੇ ਫੁੱਲੀ ਐਕਸਪੀਰੀਅੰਸ, ਜੋ ਕਿ ਪੱਚੀ ਸੌ ਤੋਂ ਵੱਧ ਜਾਣਿਆਂ ਨੂੰ ਟ੍ਰੇਨਿੰਗ ਦੇ ਰਹੇ ਆ ਹੁਣ ਇਹਨਾਂ ਨੇ, ਤੇ ਲੋਕ ਹਜ਼ਾਰਾਂ ਡਾਲਰਾਂ ਦੇ ਵਿੱਚ ਕਮਾ ਰਹੇ ਨੇ। ਵੀਰੇ ਮਾੜੀ ਕਰ ਦਿਓ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜਸਕਰਨ ਜੀ ਤੇ PENDU ITALIAN ਵੇਖਣ ਵਾਲੇ ਸਾਰੇ ਆਡੀਅੰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਵੀਰੇ ਫਿਊਚਰ TRADING ਕੀ ਹੁੰਦੀ ਆ ਤੇ ਬਾਕੀ ਐਸੈਟਸ ਨਾਲੋਂ ਕਿੱਦਾਂ ਅਲੱਗ ਆ, ਇਹ ਦੱਸੋ ਮਾੜਾ ਜਿਹਾ ਆਪਣੇ ਦੋਸਤਾਂ ਨੂੰ।
ਸੋ ਜਿਹੜੀ ਬੇਸਿਕਲੀ ਆਪਾਂ ਨਾ ਜਦੋਂ TRADING ਕਰਦੇ, ਜੋ TRADING ਵਰਡ ਆ ਜਿਹੜਾ, ਠੀਕ ਹੈ, ਆਪਾਂ ਹਮੇਸ਼ਾ ਉਹਨੂੰ ਨਾ ਸ਼ੇਅਰਾਂ ਨਾਲ ਲੈ ਕੇ ਚੱਲਦੇ ਹਾਂ। ਸਟਾਕ, ਜੇ ਮੈਂ TRADING ਕਰ ਰਿਹਾ ਤੇ ਆਪਾਂ ਨੂੰ ਲੱਗਦਾ ਆਪਾਂ ਸਟਾਕ ਜਾਂ ਸ਼ੇਅਰ ਬਾਏ ਸੈਲ ਕਰ ਰਹੇ ਹਾਂ, ਠੀਕ ਹੈ। ਇਹਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੇ ਆਪਾਂ ਟ੍ਰੇਡ ਕਰਦੇ ਹਾਂ। ਫੋਰ ਐਗਜ਼ਾਮਪਲ, ਇੱਕ ਤੇ ਹੋ ਗਈ ਸ਼ੇਅਰ, ਜਿਹਦਾ ਸਟਾਕ ਦੀ ਮਾਰਕੀਟ ਹੋ ਗਈ, ਠੀਕ ਹੈ, ਜਿਹ 'ਚ ਆਪਾਂ ਕੰਪਨੀਆਂ ਦੇ ਸਟਾਕ ਲੈਂਦੇ ਆ, ਕੰਪਨੀਆਂ ਦੇ ਸਟਾਕ ਵੇਚਦੇ ਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਦੂਜੀ ਹੁੰਦੀ ਹੈ ਕਰੰਸੀ ਦੀ, ਜਿਸ ਤਰ੍ਹਾਂ ਆਪਣਾ ਯੂਰੋ ਯੂ ਐਸ ਦੇ ਮੁਕਾਬਲੇ ਸਟਰੋਂਗ ਆ ਕਿ ਵੀਕ ਆ, ਕਈ ਲੋਕ ਉਸ ਚੀਜ਼ ਦੀ TRADING ਕਰਦੇ ਆ, ਕਰੰਸੀ ਦੀ ਕਰਦੇ ਆ, ਠੀਕ ਆ, ਉਹਨੂੰ ਆਪਾਂ ਫੋਰੈਕਸ ਕਹਿੰਦੇ ਨੇ, ਫੋਰੈਕਸ TRADING।
ਹਾਂਜੀ
ਉਸ ਤੋਂ ਬਾਅਦ ਇੱਕ ਹੁੰਦੀ ਕ੍ਰਿਪਟੋ ਦੀ, ਬੇਸਿਕਲੀ ਜਿਹੜੀ ਅੱਜ ਕੱਲ੍ਹ ਬਹੁਤ ਜਿਹੜੇ ਯੰਗ ਬੱਚਿਆਂ ਦੇ ਵਿੱਚ ਜਾਂ ਜਿਹੜੀ ਅੱਜ ਦੀ ਜਨਰੇਸ਼ਨ ਹੈ ਉਹ ਚ ਕ੍ਰਿਪਟੋ ਬਹੁਤ ਇੱਕ ਹਾਈਪ ਬਣਾ ਚੁੱਕੀ ਆ ਕਿ ਕ੍ਰਿਪਟੋ ਦੇ ਆਪਣਾ ਕੋਇਨ ਬਾਏ ਕੀਤੇ, ਕੋਇਨ ਸੈਲ ਕੀਤੇ, ਠੀਕ ਹੈ।
ਹਾਂਜੀ ਹਾਂਜੀ, ਜਿੱਦਾਂ ਬਿਟਕੋਇਨ ਚੱਲ ਰਿਹਾ ਅੱਜ ਕੱਲ੍ਹ ਵੀਰੇ।
ਜਿਹੜੀ ਹਾਂਜੀ ਹਾਂਜੀ ਬਿਲਕੁਲ, ਬਿਟਕੋਇਨ, ਅਥੇਰੀਅਮ ਹੈ ਨਾ, ਹੋਰ ਕਿੰਨੇ ਛੋਟੇ ਮੋਟੇ ਕੋਇਨ ਵੀ ਆਏ, ਡੋਜੀ ਕੋਇਨ, ਹੋਰ ਕਿੰਨੇ ਆਏ ਸੀ, ਠੀਕ ਹੈ।
ਹਾਂਜੀ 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 ਵੀਰੇ।
ਸੋ ਜਿਹੜੀ ਆਪਾਂ TRADING ਕਰਦੇ ਨਾ, ਆਪਾਂ ਬੇਸਿਕਲੀ TRADING ਕਰਦੇ ਫਿਊਚਰਸ ਮਾਰਕੀਟ ਦੀ, ਜਿਹੜੀ ਇਹ TRADING ਮੋਸਟਲੀ ਪਹਿਲਾਂ ਬੈਂਕ ਜਾਂ ਇੰਸ਼ੋਰੈਂਸ ਕੰਪਨੀਆਂ ਜਾਂ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਕਰਦੀ ਰਹੀਆਂ ਹੁਣ ਤੱਕ, ਠੀਕ ਹੈ, ਜਿਹੜੀ ਆਪਣੇ ਆਮ ਰਿਟੇਲ ਟ੍ਰੇਡਰ ਬਹੁਤ ਘੱਟ ਕਰਦੇ ਸੀ।
ਹਾਂਜੀ
ਸੋ ਇਹ ਕੀ ਆ ਕਿ ਫਿਊਚਰਸ TRADING ਕੀ ਹੁੰਦੀ ਕਿ ਆਪਾਂ ਸਾਰੀ ਮਾਰਕੀਟ ਦੀ TRADING ਕਰਦੇ ਆ, ਆਪਾਂ ਕੱਲੀ ਕੱਲੀ ਕੰਪਨੀ ਦੀ TRADING ਨਹੀਂ ਕਰਦੇ।
ਹਾਂਜੀ
ਫੋਰ ਐਗਜ਼ਾਮਪਲ, ਜੇ ਮੈਂ TRADING ਕਰੂੰਗਾ, ਮੈਂ ਗੋਲਡ ਜਿਹੜੀ ਸਾਰੀ ਮਾਰਕੀਟ ਆ ਸੋਨੇ ਦੀ, ਗੋਲਡ ਦੀ, ਮੈਂ ਗੋਲਡ ਤੇ TRADING ਕਰੂੰਗਾ। ਇਸ ਤਰ੍ਹਾਂ ਹੀ ਜਦੋਂ ਮੈਂ ਕਰੂਡ ਆਇਲ ਤੇ TRADING ਕਰਨੀ ਆ, ਮੈਂ ਸਾਰੇ ਕਰੂਡ ਆਇਲ ਦੀ ਮਾਰਕੀਟ ਟ੍ਰੇਡ ਕਰੂੰਗਾ।
ਹਾਂਜੀ
ਮੈਂ ਜਿਹੜੇ ਆਪਣੇ ਆ ਪੰਪ ਹੁੰਦੇ, ਜਿਸ ਤਰ੍ਹਾਂ ਪਬਲਿਕ ਕੰਪਨੀਆਂ, ਚਾਹੇ ਉਹ ਸ਼ੈਲ ਆ, ਚਾਹੇ ਉਹ ਬ੍ਰਿਟਿਸ਼ ਪੈਟਰੋਲੀਅਮ ਹੈ, ਮੈਂ ਇਹਨਾਂ ਦੀ ਕੰਪਨੀਆਂ ਦੀ TRADING ਨਹੀਂ ਕਰਨੀ, ਮੈਂ ਆਇਲ ਦੀ TRADING ਕਰਨੀ ਆ, ਠੀਕ ਹੈ।
ਹਾਂਜੀ
ਸੋ ਇਸ ਤਰ੍ਹਾਂ ਹੀ ਜਿਹੜੀ ਆਪਾਂ TRADING ਕਰਦੇ ਨਾ, ਆਪਾਂ ਜਿਹੜੀਆਂ ਚਾਰ ਮਾਰਕੀਟਸ ਹੈ ਯੂ ਐਸ ਦੀਆਂ, ਜਿਹੜੇ ਚਾਰ ਇੰਡੈਕਸ ਆ, ਆਪਾਂ ਉਹਨਾਂ ਦੀ TRADING ਕਰਦੇ ਆ, ਗੋਲਡ ਦੀ ਕਰਦੇ ਆ ਤੇ ਕਰੂਡ ਆਇਲ ਦੀ ਕਰਦੇ ਆ।
ਹਾਂਜੀ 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 ਠੀਕ ਹੈ ਵੀਰੇ। ਤੇ ਫਿਊਚਰ TRADING ਕਰਨ ਦੇ ਵੀਰੇ ਫਾਇਦੇ ਕੀ ਨੇ ਵੀ ਬਾਕੀ ਹੋਰ ਆਪਾਂ ਟ੍ਰੇਡਿੰਗਾਂ ਨਾਲ ਜੇ ਕੰਪੇਅਰ ਕਰੀਏ?
ਹੂੰ ਹੂੰ ਸੋ ਵੇਖੋ ਕਿ ਹੁਣ ਤੁਹਾਡੀ ਜਦੋਂ ਤੁਸੀਂ ਇਟਲੀ ਰਹਿੰਦੇ ਜੇ, ਤੁਹਾਡੀ ਇੱਕ ਸਟਾਕ ਐਕਸਚੇਂਜ ਆ ਇਟਲੀ ਦੀ, ਉਹ ਚ ਇਟਾਲੀਅਨ ਕੰਪਨੀਆਂ ਹੀ ਟ੍ਰੇਡ ਹੁੰਦੀਆਂ ਨੇ, ਠੀਕ ਹੈ। ਇਸ ਤਰ੍ਹਾਂ ਹੀ ਸਾਡੀ ਯੂ ਐਸ ਦੀ ਸਟਾਕ ਐਕਸਚੇਂਜ ਆ, ਉਹ ਚ ਯੂ ਐਸ ਦੀਆਂ ਕੰਪਨੀਆਂ ਟ੍ਰੇਡ ਹੁੰਦੀਆਂ। ਇੱਦਾਂ ਲੰਡਨ ਸਟਾਕ ਐਕਸਚੇਂਜ ਆ, ਉਹ ਚ ਯੂਕੇ ਦੀ ਕੰਪਨੀਆਂ ਟ੍ਰੇਡ।
ਹਾਂਜੀ
ਸੋ ਪਹਿਲਾ ਜਿਹੜਾ ਐਡਵਾਂਟੇਜ ਇਹ ਆ ਕਿ ਵੇਖੋ, ਜਿਹੜੀ ਐਡਵਾਂਟੇਜ ਮੈਨੂੰ ਅਮਰੀਕਾ 'ਚ ਬੈਠੇ ਸਟਾਕਾਂ ਦੀ ਨਾ, ਤੁਹਾਨੂੰ ਨਹੀਂ ਉੱਥੇ ਇਟਲੀ 'ਚ ਹੈਗੀ, ਠੀਕ ਹੈ, ਉਸ ਹਿਸਾਬ ਦੀ। ਹੁਣ ਜਿਹੜੀ ਇਹਦਾ ਕੀ ਫਾਇਦਾ ਵਾ ਫਿਊਚਰਸ ਦਾ, ਕਿ ਇਹ ਵਰਲਡ ਵਾਈਡ ਇੱਕੋ ਹੀ ਮਾਰਕੀਟ ਆ, ਠੀਕ ਹੈ।
ਹਾਂਜੀ ਹਾਂਜੀ
ਸੋ ਜੋ ਮੈਂ ਟ੍ਰੇਡ ਇੱਥੇ ਬੈਠਾ ਕਰ ਰਿਹਾ ਵਾਂ, ਉਹੀ TRADING ਤੁਸੀਂ ਇਟਲੀ 'ਚ ਬਹਿ ਕੇ ਕਰਨੀ ਆ, ਉਹੀ ਬੰਦਾ ਇੰਗਲੈਂਡ 'ਚ ਬੈਠਾ ਉਹ ਕਰ ਰਿਹਾ, ਉਹੀ ਬੰਦਾ ਆਸਟ੍ਰੇਲੀਆ 'ਚ ਬੈਠਾ ਉਹ ਕਰ ਰਿਹਾ।
ਹਾਂਜੀ।
ਸੋ ਜਿਹੜੀ ਓਪਰਚੁਨਿਟੀ ਆ ਪੈਸਾ ਕਮਾਉਣ ਦੀ, ਉਹ ਸਾਰਿਆਂ ਦੀ ਸੇਮ ਆ, ਠੀਕ ਹੈ।
ਹਾਂਜੀ।
ਦੂਜੀ, ਇਹ ਤੇਈ ਘੰਟੇ ਖੁੱਲੀ ਰਹਿੰਦੀ ਹੈ। ਹੁਣ ਜਿਸ ਤਰ੍ਹਾਂ ਜਿਹੜੀ ਸਟਾਕ ਮਾਰਕੀਟ ਹੁੰਦੀ ਨਾ ਕਿਸੇ ਵੀ ਕੰਟਰੀ ਦੀ, ਉਹਨਾਂ ਨੇ ਕਿਸੇ ਨਾ ਕਿਸੇ ਟਾਈਮ ਤੇ ਓਪਨ ਹੁੰਦਾ। ਜਿਸ ਤਰ੍ਹਾਂ ਯੂ ਐਸ ਦੀ ਸਟਾਕ ਮਾਰਕੀਟ ਆ, ਇਹ ਸਵੇਰੇ ਸਾਢੇ ਨੌ ਓਪਨ ਹੁੰਦੀ ਆ ਤੇ ਸ਼ਾਮ ਨੂੰ ਚਾਰ ਵਜੇ ਬੰਦ ਹੋ ਜਾਂਦੀ ਆ, ਠੀਕ ਹੈ।
ਹਾਂਜੀ।
ਇਸ ਤਰ੍ਹਾਂ ਜਿਹੜੀ ਆਹ ਮਾਰਕੀਟ ਆ, ਇਹ ਤੇਈ ਘੰਟੇ ਖੁੱਲੀ ਆ।
ਹਾਂਜੀ।
ਜਿਹੜੀ ਵੀ ਕੰਟਰੀ 'ਚ ਤੁਸੀਂ ਰਹਿੰਦੇ ਜੇ ਨਾ, ਉਸ ਕੰਟਰੀ ਦੇ ਟਾਈਮ ਦੀ ਜ਼ੋਨ ਦੇ ਹਿਸਾਬ ਨਾਲ ਤੁਸੀਂ TRADING ਕਰ ਸਕਦੇ ਜੇ।
ਹਾਂਜੀ।
ਜੋ ਮੰਨ ਲਓ ਕਿ ਤੁਸੀਂ ਜਦੋਂ ਮਾਰਕੀਟ ਖੁੱਲਦੀ ਹੈ ਨਿਊਯਾਰਕ ਦੀ, ਤੁਸੀਂ ਕੰਮ ਤੇ ਜੇ, ਤੁਸੀਂ TRADING ਨਹੀਂ ਕਰ ਸਕੇ, ਤੁਸੀਂ ਕੰਮ ਤੋਂ ਆ ਕੇ TRADING ਕਰ ਸਕਦੇ ਕਿਉਂਕਿ ਮਾਰਕੀਟ ਉਦੋਂ ਵੀ ਖੁੱਲੀ ਆ।
ਹਾਂਜੀ।
ਸੋ ਇਹ 'ਚ ਫਲੈਕਸੀਬਿਲਟੀ ਬਹੁਤ ਜ਼ਿਆਦੀ ਆ ਔਰ ਇਕੁਅਲ ਓਪਰਚੁਨਿਟੀ ਆ ਸਾਰਿਆਂ ਦੀ।
ਹਾਂਜੀ। ਹਾਂਜੀ। ਤੇ ਫਿਊਚਰ TRADING ਦਾ ਵੀਰੇ ਟਾਈਮਿੰਗ ਕੀ ਸਾਰਿਆਂ ਨਾਲੋਂ ਵਧੀਆ ਤੇ ਕਿਹੜੇ ਕਿਹੜੇ ਦੇਸ਼ 'ਚ ਅਵੇਲੇਬਲ ਹੈ?
ਸੋ ਜਿਹੜੀ ਸਭ ਤੋਂ ਵਧੀਆ ਜਿਹੜੀ ਟਾਈਮਿੰਗ ਹੈਗੀ ਹੈ ਨਾ ਫਿਊਚਰਸ ਦੀ, ਉਹ ਵੇਖੋ ਜਦੋਂ ਕੋਈ ਮਾਰਕੀਟ ਓਪਨ ਹੁੰਦੀ ਹੈ। ਜਿਸ ਤਰ੍ਹਾਂ ਜਦੋਂ ਨਿਊਯਾਰਕ ਮਾਰਕੀਟ ਓਪਨ ਹੁੰਦੀ ਹੈ, ਉਹ ਬਹੁਤ ਵਧੀਆ ਟਾਈਮ ਆ। ਜਦੋਂ ਟੋਕੀਓ ਦੀ ਮਾਰਕੀਟ ਓਪਨ ਹੁੰਦੀ ਆ, ਉਦੋਂ ਬਹੁਤ ਵਧੀਆ ਟਾਈਮ ਆ।
ਹਾਂਜੀ।
ਜਦੋਂ ਯੂਰਪ ਦੀਆਂ ਮਾਰਕੀਟਸ ਓਪਨ ਹੁੰਦੀਆਂ ਵਾ, ਚਾਹੇ ਉਹ ਸਪੇਨ ਦੀ ਆ, ਜਰਮਨੀ ਦੀ ਆ, ਇਟਲੀ ਦੀ ਆ, ਉਹ ਬਹੁਤ ਵਧੀਆ ਟਾਈਮ ਆ।
ਹਾਂਜੀ।
ਜਦੋਂ ਲੰਡਨ ਓਪਨ ਹੁੰਦਾ, ਉਹ ਵੀ ਬਹੁਤ ਵਧੀਆ ਟਾਈਮ ਆ। ਸੋ ਇੱਕ ਤੇ ਵਧੀਆ ਟਾਈਮ ਹੁੰਦਾ ਜੋ ਕੋਈ ਵੀ ਕਿਸੇ ਵੀ ਕੰਟਰੀ ਦੀ ਜਿਹੜੀ ਮੇਜਰ ਮਾਰਕੀਟ ਓਪਨ ਹੁੰਦੀ ਆ।
ਹਾਂਜੀ।
ਉਸ ਤੋਂ ਬਾਅਦ ਜਦੋਂ ਲੰਚ ਟਾਈਮ ਹੁੰਦਾ ਵਾ ਯੂ ਐਸ ਦਾ, ਉਹ ਇੱਕ ਬਹੁਤ ਵਧੀਆ ਟਾਈਮ ਆ, ਠੀਕ ਹੈ।
ਹਾਂਜੀ।
ਸੋ ਇਹ ਇਹ ਤੁਹਾਨੂੰ ਸਾਰੀ ਗਾਈਡੈਂਸ ਅਸੀਂ ਪ੍ਰੋਵਾਈਡ ਕਰਨੀ ਹੈ, ਕਿਹੜੇ ਟਾਈਮ ਵਿੱਚ ਆਪਾਂ ਕਿਹੜੀ TRADING ਕਰਨੀ ਆ, ਕਿਹੜਾ ਆਪਣਾ ਸਟ੍ਰੈਟਜੀ ਯੂਜ਼ ਕਰਨੀ ਹੈ, ਸਾਰਾ ਕੁਝ ਤੁਹਾਨੂੰ ਅਸੀਂ ਟ੍ਰੇਨ ਕਰਨਾ ਵਾ ਕਿ ਜਿਹੜੇ ਵੀ ਕੰਟਰੀ ਤੁਸੀਂ ਹੋਵੋ, ਤੁਸੀਂ ਉਸ ਕੰਟਰੀ ਦੇ ਟਾਈਮ ਦੇ ਹਿਸਾਬ ਨਾਲ TRADING ਕਰ ਸਕੋ।
ਹਾਂਜੀ। ਤੇ ਵੀਰੇ ਆਪਣੇ ਆ ਮੇਨ ਹੈ ਸਨਾਈਪਰ ਆਟੋ ਟ੍ਰੇਡਰ ਬਾਰੇ ਦੱਸੋ ਲੋਕਾਂ ਨੂੰ, ਇਹ ਕੰਪਨੀ ਦਾ ਆਈਡੀਆ ਕੀ ਆ?
ਸੋ ਜਿਹੜੀ ਸਨਾਈਪਰ ਆਟੋ ਟ੍ਰੇਡਰ ਕੰਪਨੀ ਨਾ, ਸਾਡੀ ਬੇਸਿਕ ਸੌਫਟਵੇਅਰ ਕੰਪਨੀ ਆ।
ਹਾਂਜੀ।
ਸੋ ਅਸੀਂ ਇੱਕ ਸੌਫਟਵੇਅਰ ਬਣਾਇਆ ਵਾ ਜਿਹੜਾ ਲੋਕਾਂ ਵਾਸਤੇ TRADING ਕਰਦਾ ਵਾ, ਉਹ ਆਟੋਮੇਸ਼ਨ ਸੌਫਟਵੇਅਰ।
ਹਾਂਜੀ।
ਹੁਣ ਵੇਖੋ, ਜਿਹੜੀ ਆਟੋਮੇਸ਼ਨ ਹੈ ਉਹ ਸਾਰੇ ਬਿਜ਼ਨਸ 'ਚ ਆ ਰਹੀ ਹੈ, ਠੀਕ ਆ। ਕੋਈ ਵੀ ਬਿਜ਼ਨਸ ਲੈ ਲਓ ਤੁਸੀਂ, ਹਰ ਇੱਕ ਬੰਦਾ ਆਟੋਮੇਸ਼ਨ ਦੇ ਵਿੱਚ ਹੈਗਾ ਵਾ ਕਿ ਇਹਨੂੰ ਬਿਜ਼ਨਸ ਨੂੰ ਆਟੋਮੇਟ ਕਿੱਦਾਂ ਕੀਤਾ ਜਾਵੇ, ਠੀਕ ਆ। ਇਸ ਤਰ੍ਹਾਂ ਹੀ ਜਿਹੜੀ TRADING ਅੱਜ ਤੱਕ ਮੈਨੂਅਲ ਹੁੰਦੀ ਆਈ ਆ, ਲੋਕੀ ਮੈਨੂਅਲ TRADING ਕਰਦੇ ਰਹੇ ਆ।
ਹਾਂਜੀ।
ਹੁਣ ਇਹਦੇ ਵਿੱਚ ਕੀ ਆ ਕਿ ਇਹਦੇ ਵਿੱਚ ਵੀ ਆਟੋਮੇਸ਼ਨ ਆ ਗਈ ਆ, ਠੀਕ ਆ। ਸੋ ਜਿਹੜੇ ਸਾਡੀ ਕੰਪਨੀ ਆ, ਇਹਨਾਂ ਨੇ ਸੌਫਟਵੇਅਰ ਬਣਾਇਆ ਵਾ, ਆਟੋਮੇਸ਼ਨ ਸੌਫਟਵੇਅਰ, ਜਿਹੜਾ ਤੁਹਾਡੇ ਵਾਸਤੇ ਟ੍ਰੇਡ ਕਰਦਾ ਵਾ।
ਹਾਂਜੀ।
ਹੁਣ ਜਿਹੜਾ ਸਭ ਤੋਂ ਔਖਾ ਕੰਮ ਹੁੰਦਾ TRADING ਦੇ ਵਿੱਚ, ਇਹ ਵੇਖਣਾ ਹੁੰਦਾ ਕਿ ਟ੍ਰੇਡ ਕਿੱਥੋਂ ਲਈਏ, ਕਿੱਥੋਂ ਵੇਚੀਏ, ਕਿੰਨਾ ਚਿਰ ਮਾਰਕੀਟ 'ਚ ਰਹੀਏ, ਕਦੋਂ ਬਾਹਰ ਆ ਜਾਈਏ।
ਹਾਂਜੀ।
ਉਹ ਸਾਰੀ ਜਿਹੜੀ ਮੈਨੇਜਮੈਂਟ ਆ, ਉਹ ਸੌਫਟਵੇਅਰ ਨੇ ਕਰਨੀ ਆ।
ਹਾਂਜੀ। ਹਾਂਜੀ। ਤੇ ਇਹ TRADING ਕਿਹੜਾ ਬੰਦਾ ਕਰ ਸਕਦਾ ਵੀ? ਆਮ ਬੰਦਾ ਵੀ, ਹਰੇਕ ਬੰਦਾ ਕਰ ਸਕਦਾ ਜੀ?
ਕੋਈ ਵੀ ਬੰਦਾ ਵੇਖੋ ਕਰ ਸਕਦਾ TRADING। ਸਾਡੇ ਜਿਹੜੇ ਕਸਟਮਰ ਆ, ਉਹ ਸੋਲਾਂ ਸਾਲ ਦੀ ਉਮਰ ਤੋਂ ਲੈ ਕੇ ਸੱਤਰ ਸਾਲ ਦੀ ਉਮਰ ਤੱਕ ਆ, ਠੀਕ ਆ। ਸਭ ਤੋਂ ਪਹਿਲਾਂ ਤੁਹਾਨੂੰ ਇਹ ਤੁਹਾਨੂੰ ਨਾ ਡਿਜ਼ਾਇਰ ਚਾਹੀਦੀ ਆ, ਤੁਹਾਨੂੰ ਬੇਸਿਕਲੀ ਇੰਟਰਸਟ ਚਾਹੀਦਾ ਕਿ ਤੁਹਾਡਾ ਇੰਟਰਸਟ ਹੈ TRADING ਦੇ ਵਿੱਚ।
ਹਾਂਜੀ।
ਜੇ ਤੁਹਾਡਾ ਇੰਟਰਸਟ ਆ, ਚਾਹੇ ਕਿਸੇ ਵੀ ਤੁਸੀਂ ਏਜ ਗਰੁੱਪ ਦੇ ਵਿੱਚ ਜੇ, ਤੁਸੀਂ TRADING ਕਰ ਸਕਦੇ ਜੇ।
ਹਾਂਜੀ।
ਹਾਂਜੀ, ਠੀਕ ਹੈ ਵੀਰੇ। ਤੇ ਵੀਰੇ, ਤੁਸੀਂ ਸਾਨੂੰ ਲਾਈਵ TRADING ਕਰਕੇ ਦਿਖਾ ਸਕਦੇ ਹੋ? ਆਪਾਂ ਲੋਕਾਂ ਨੂੰ ਥੋੜਾ ਯਕੀਨ ਹੋ ਜਾਵੇ ਤਾਂ ਕਰਕੇ।
ਸ਼ੋਰ, ਮੈਂ ਤੁਹਾਨੂੰ ਲਾਈਵ TRADING ਵੀ ਕਰਕੇ ਵਿਖਾ ਦਿੰਦਾ ਵਾਂ ਤੇ ਆਪਾਂ ਸਕਰੀਨ ਸ਼ੇਅਰ ਕਰਕੇ ਲਾਈਵ TRADING ਕਰ ਲੈਂਦੇ ਹਾਂ। ਸੋ ਜਿਹੜੀ ਆਪਾਂ ਲਾਈਵ TRADING ਕਰ ਰਹੇ ਹਾਂ ਨਾ, ਆਪਾਂ ਇਹ ਇਹ ਕਰ ਰਹੇ ਹਾਂ ਆਪਾਂ ਨੈਸਡੈਕ ਦੀ ਮਾਰਕੀਟ।
ਹਾਂਜੀ।
ਵੇਖੋ, ਆਹ ਜਿਹੜੀ ਆਹ ਮਾਰਕੀਟ ਹੈ ਬੇਸਿਕਲੀ, ਠੀਕ ਹੈ?
ਹਾਂਜੀ।
ਆਪਾਂ ਮਾਰਕੀਟ ਦੇ ਵਿੱਚ TRADING ਕਰਦੇ ਹਾਂ। ਇਹ ਆਪਣਾ ਸੌਫਟਵੇਅਰ ਇਧਰਲੇ ਪਾਸੇ ਜਿਹੜਾ ਲਿਖ ਆ ਆਉਂਦੇ ਨਾ ਬਾਕਸ ਜੇ ਸਾਰੇ, ਇਹ ਸੌਫਟਵੇਅਰ ਹੈ ਆਪਣਾ, ਠੀਕ ਹੈ?
ਠੀਕ ਹੈ ਜੀ। ਓਕੇ ਜੀ।
ਇੱਥੇ ਹੁਣ ਮੈਂ ਸੌਫਟਵੇਅਰ ਨੂੰ ਔਨ ਕੀਤਾ ਵਾ ਤੇ ਮੈਂ ਲੌਂਗ ਤੇ ਸ਼ਾਰਟ ਦੋਵੇਂ ਔਨ ਕੀਤੇ ਕਿ ਚਾਹੇ ਮਾਰਕੀਟ ਥੱਲੇ ਜਾਵੇ, ਉੱਤੇ ਜਾਵੇ, ਆਪਾਂ ਦੋਵੇਂ ਪਾਸੇ TRADING ਕਰੀਏ।
ਹਾਂਜੀ।
ਜਿੱਦਾਂ ਵੀ ਆਉਣਗੇ ਟ੍ਰੇਡ, ਤੁਹਾਨੂੰ ਮੈਂ ਦੱਸੀ ਜਾਊਂਗਾ ਨਾਲ ਨਾਲ, ਠੀਕ ਹੈ?
ਠੀਕ ਹੈ ਜੀ।
ਹੁਣ ਆਪਾਂ ਸਿਰਫ ਬੈਠੇ ਹਾਂ ਆਰਾਮ ਨਾਲ ਕਿ ਜਦੋਂ ਕੋਈ ਟ੍ਰੇਡ ਆਇਆ, ਆਟੋਮੈਟਿਕ ਆਪਣਾ ਸੌਫਟਵੇਅਰ ਨੇ, ਬੋਟ ਨੇ ਟ੍ਰੇਡ ਲੈ ਲੈਣਾ ਆਪਣਾ, ਠੀਕ ਹੈ?
ਹਾਂਜੀ।
ਇਹ ਮੇਰੇ ਬੇਸਿਕਲੀ ਦਸ ਅਕਾਊਂਟ ਆ। ਇਹਦੇ ਵਿੱਚ ਕੀ ਆ ਕਿ ਆਪਣਾ ਮੈਂ ਇੱਕ ਟਾਈਮ ਤੇ ਦਸ ਅਕਾਊਂਟਾਂ ਦੇ ਪ੍ਰੋਫਿਟ ਬਣਾ ਸਕਦਾ ਇੱਕੋ ਟਾਈਮ ਤੇ, ਠੀਕ ਹੈ?
ਹਾਂਜੀ।
ਉੱਦਾਂ ਟੋਟਲ ਆਪਾਂ ਵੀਹ ਅਕਾਊਂਟ ਲਾ ਸਕਦੇ, ਮੈਂ ਦਸ ਹੀ ਲਾਏ ਆ, ਠੀਕ ਹੈ? ਸੋ ਜਦੋਂ ਤੁਸੀਂ ਹੁਣ TRADING, ਜਦੋਂ ਵੀ ਟ੍ਰੇਡ ਆਉਂਦਾ ਆਪਣਾ, ਤੇ ਤੁਸੀਂ ਵੇਖੋਗੇ ਕਿ ਆਪਣਾ ਸਾਰੇ ਅਕਾਊਂਟ ਹੀ ਆਪਣਾ ਬੇਸਿਕਲੀ ਮੂਵ ਹੋਣੇ ਆ, ਠੀਕ?
ਠੀਕ ਹੈ। ਓਕੇ।
ਸੋ ਆਪਾਂ ਸਿਰਫ ਵੇਟ ਕਰ ਰਹੇ ਹਾਂ ਅਗਲੀ ਅਗਲੇ ਟ੍ਰੇਡ ਦੀ ਕਿ ਟ੍ਰੇਡ ਕਦੋਂ ਆਉਂਦਾ ਆਪਣਾ ਪਹਿਲਾ ਟ੍ਰੇਡ।
ਠੀਕ ਹੈ ਜੀ।
ਸੋ ਇੱਥੇ ਜਿਹੜਾ ਇੱਥੇ ਆਉਣਾ ਮੇਰਾ ਕਿ ਹਰ ਟ੍ਰੇਡ ਮੈਨੂੰ ਕਿੰਨੇ ਪੈਸੇ ਦੇ ਰਿਹਾ, ਇੱਥੇ ਆਉਣਾ ਟੋਟਲ ਮੈਂ ਦਸਾਂ ਅਕਾਊਂਟਾਂ ਹੀ ਕਿੰਨੇ ਪੈਸੇ ਬਣਾ ਲਏ।
ਹਾਂਜੀ। ਠੀਕ ਹੈ ਜੀ।
ਸੋ ਆਪਾਂ ਟ੍ਰੇਡ ਲੈ ਲਿਆ ਬ੍ਰਦਰ, ਠੀਕ ਹੈ?
ਹਾਂਜੀ, ਠੀਕ ਹੈ ਜੀ।
ਹਾਂ, ਹੁਣ ਵੇਖੋ, ਬੋਟ ਨੇ ਆਪੇ ਹੀ ਟ੍ਰੇਡ ਲਿਆ ਵਾ। ਇੱਥੋਂ ਮੈਂ ਐਂਟਰ ਹੋਇਆ, ਆ ਮੇਰਾ ਪ੍ਰੋਫਿਟ ਟਾਰਗੇਟ ਆ, ਨੀਲੀ ਲਾਈਨ ਜਿਹੜੀ ਉੱਤੇ ਆ ਬਲੂ ਕਲਰ ਦੀ, ਇਹ ਮੇਰਾ ਪ੍ਰੋਫਿਟ ਟਾਰਗੇਟ ਆ। ਥੱਲੇ ਜੇ ਮਾਰਕੀਟ ਆਪਣੇ ਅਗੇਂਸਟ ਜਾਂਦੀ ਹੈ ਤੇ ਆਪਾਂ ਇੱਥੇ ਨੂੰ ਹਿੱਟ ਕਰਦੇ ਤੇ ਆਪਣਾ ਲਾਸ ਹੋ। ਸੋ ਆਪਾਂ ਦੋਵੇਂ ਪਾਸੇ ਕੰਟਰੋਲਡ TRADING ਕਰਨੀ ਆ, ਠੀਕ ਹੈ?
ਠੀਕ ਹੈ ਜੀ।
ਇਹ ਬੇਸਿਕ ਆਪਾਂ ਡਿਸਿਪਲਿਨ TRADING ਕਰਦੇ ਹਾਂ। ਹੁਣ ਜਿਸ ਤਰ੍ਹਾਂ ਹੁਣ ਆਪਾਂ ਟ੍ਰੇਡ ਦੇ ਵਿੱਚ ਆ, ਜਾਂ ਤੇ ਉਹ ਇਹਨੂੰ ਟੱਚ ਕਰ ਲੂਗਾ ਜਾਂ ਉਹਨੂੰ ਇਹਨੂੰ ਟੱਚ ਕਰ ਲੂ, ਦੋਵਾਂ ਚੋਂ ਇੱਕ ਕੰਮ ਹੋਣਾ ਵਾ, ਠੀਕ ਹੈ?
ਹਾਂਜੀ।
ਫਿਰ ਆਪਾਂ ਟ੍ਰੇਡ ਚੋਂ ਬਾਹਰ ਆ ਜਾਣਾ।
ਹਾਂਜੀ।
ਹੁਣ ਆਹ ਦੇਖੋ, ਮੇਰੇ ਦਸ ਦੇ ਦਸ ਅਕਾਊਂਟ ਤਾਂ ਠਾਂ ਮੂਵ ਹੋ ਰਹੇ ਆ, ਠੀਕ ਹੈ?
ਹਾਂਜੀ।
ਸੋ ਇਹਦੇ ਵਿੱਚ ਕੀ ਹੈ ਕਿ ਆਪਣਾ ਜਿੱਥੇ ਵੀ ਆ ਗਿਆ, ਬੇਸਿਕਲੀ ਜਿੱਥੇ ਵੀ ਟੱਚ ਕਰ ਗਿਆ, ਜੇ ਆਪਣੇ ਪ੍ਰੋਫਿਟ ਟਾਰਗੇਟ ਨੂੰ ਟੱਚ ਕਰਦਾ, ਆਪਾਂ ਫਿਰ ਵੀ ਟ੍ਰੇਡ ਚੋਂ ਬਾਹਰ ਆਏ।
ਹਾਂਜੀ।
ਹੁਣ ਜਿਸ ਤਰ੍ਹਾਂ ਆਪਣਾ ਪ੍ਰੋਫਿਟ ਟਾਰਗੇਟ ਟੱਚ ਕਰ ਗਿਆ, ਆਪਾਂ ਟ੍ਰੇਡ ਚੋਂ ਬਾਹਰ ਆ ਗਏ ਆ, ਠੀਕ ਹੈ?
ਹਾਂਜੀ।
ਆਪਣੇ ਐਸ ਟ੍ਰੇਡ 'ਚ ਗਿਆਰਾਂ ਸੌ ਉਨਾਨਵੇਂ ਡਾਲਰ ਬਣੇ ਆ, ਠੀਕ ਹੈ, ਇੱਕ ਟ੍ਰੇਡ ਦੇ ਵਿੱਚ।
ਠੀਕ ਹੈ ਜੀ।
ਉਹਦਾ ਇੱਕ ਅਕਾਊਂਟ 'ਚ ਆਪਾਂ ਇੱਕ ਸੌ ਤੀਹ ਡਾਲਰ ਬਣਾਏ, ਪਰ ਜੋ ਆਪਾਂ ਇੱਕ 'ਚ ਕੀਤਾ ਉਹ ਬਾਕੀਆਂ 'ਚ ਆਟੋਮੈਟਿਕ ਕਾਪੀ ਹੋ ਗਿਆ।
ਠੀਕ ਹੈ ਜੀ।
ਹੁਣ ਫਿਰ ਆਪਾਂ ਇੱਥੋਂ ਐਂਟਰੀ ਕੀਤੀ, ਇੱਥੇ ਐਗਜ਼ਿਟ ਕੀਤਾ ਤੇ ਆਪਣਾ ਪ੍ਰੋਫਿਟ ਬਣ ਗਿਆ ਦੋ ਸੌ ਚਾਲੀ ਟੋਟਲ, ਠੀਕ ਹੈ? ਇੱਧਰ ਆਪਣਾ ਬਣ ਗਏ ਉੱਨੀ ਸੌ ਤਿਹੱਤਰ ਡਾਲਰ,
ਠੀਕ ਹੈ ਜੀ।
ਠੀਕ ਹੈ? ਸੋ ਦੋ ਟ੍ਰੇਡ ਲਏ ਆਪਾਂ ਸੋ ਫਾਰ, ਜਿਹਨੇ ਆਪਣੇ ਆਪਣਾ ਉੱਨੀ ਸੌ ਤਿਹੱਤਰ, ਆਲਮੋਸਟ ਦੋ ਹਜ਼ਾਰ ਡਾਲਰ ਬਣਾਤਾ ਵਾ ਦਸ ਅਕਾਊਂਟਾਂ ਦੇ ਵਿੱਚ।
ਸੋ ਵੇਖੋ ਜਿਹੜੇ ਆਹ ਬਾਕਸ ਜੇ ਬਣੇ ਨਾ ਇਹਦੇ ਉੱਤੇ, ਆਹ ਜਿਸ ਤਰ੍ਹਾਂ ਆਹ ਬਾਕਸ ਬਣਿਆ, ਇੱਕ ਆਹ ਬਾਕਸ ਬਣਿਆ ਬਾਰ ਦੇ ਉੱਤੇ, ਠੀਕ ਹੈ।
ਹਾਂਜੀ। ਹਾਂਜੀ।
ਇਹ ਕੀ ਆ? ਇਹ ਫਿਲਟਰ ਹੈ। ਜਦੋਂ ਮਾਰਕੀਟ ਸਹੀ ਨਾ ਚੱਲਦੀ, ਉਹਨੇ ਜਿਸ ਤਰ੍ਹਾਂ ਆਪਾਂ ਮਾਰਕੀਟ ਸਹੀ ਨਹੀਂ ਚੱਲ ਰਹੀ ਇੰਨੀ, ਠੀਕ ਹੈ, ਤੇ ਉਹਨੇ ਕੀ ਕਰਨਾ, ਆਪਣੇ ਸੌਫਟਵੇਅਰ ਨੇ ਆਪੇ ਫਿਲਟਰ ਲਾ ਦੇਣੇ ਕਿ ਇੱਥੋਂ ਟ੍ਰੇਡ ਨਹੀਂ ਲੈਣਾ ਆਪਾਂ, ਠੀਕ ਹੈ।
ਠੀਕ ਹੈ ਜੀ।
ਸੋ ਜਿਸ ਤਰ੍ਹਾਂ ਆਪਾਂ ਪਾਣੀ ਨੂੰ ਫਿਲਟਰ ਕਰਕੇ ਨਹੀਂ ਪੀਂਦੇ, ਇਦਾਂ ਹੀ ਆਪਾਂ ਜਿਹੜੇ ਬੈਡ ਟ੍ਰੇਡਸ ਹੁੰਦੇ ਆ, ਜਦੋਂ ਮਾਰਕੀਟ ਨਹੀਂ ਸਹੀ ਚੱਲਦੀ, ਉਹਨੇ ਤੁਹਾਡੇ ਆਪਣੇ ਸੌਫਟਵੇਅਰ ਨੇ ਆਪੇ ਫਿਲਟਰ ਆਊਟ ਕਰ ਦੇਣੇ ਕਿ ਆਹ ਟ੍ਰੇਡ ਨਹੀਂ ਲੈਣਾ ਆਪਾਂ, ਠੀਕ ਹੈ।
ਠੀਕ ਹੈ। ਹਾਂਜੀ। ਹਾਂਜੀ, ਠੀਕ ਹੈ ਜੀ।
ਸੋ ਇਹ ਹੈ ਕਿ ਇਹ 'ਚ ਜਿਹੜਾ ਨਵਾਂ ਬੰਦਾ ਵਾ ਟ੍ਰੇਡਿੰਗ, ਹੁਣ ਜਿਸ ਤਰ੍ਹਾਂ ਆਪਾਂ ਇਹ 'ਚ ਬੈਠੇ ਆ ਆਰਾਮ ਨਾਲ, ਠੀਕ ਹੈ, ਤੇ ਹੁਣ ਇਹਦੇ ਵਿੱਚ ਕੀ ਹੈ ਕਿ ਆਪਾਂ ਆਪੇ ਬੋਟ ਨੇ ਇੱਥੇ ਟ੍ਰੇਡ ਲਿਆ ਇੱਕ, ਠੀਕ ਹੈ, ਫਿਰ ਆ ਸਾਰਾ ਏਰੀਆ ਖਾਲੀ ਛੱਡਤਾ, ਤੇ ਹੁਣ ਜਿੱਥੇ ਵੀ ਟ੍ਰੇਡ ਆਊਗਾ ਬੋਟ ਨੇ ਫਿਰ ਟ੍ਰੇਡ ਆਪੇ ਲੈ ਲੈਣਾ।
ਹਾਂਜੀ ਹਾਂਜੀ। ਹਾਂਜੀ।
ਬਾਕੀ ਆਪਾਂ ਨਾ ਬੋਟ ਨੂੰ ਹਮੇਸ਼ਾ ਇੱਕ ਟੂਲ ਲੈ ਕੇ ਚੱਲਣਾ ਵਾ ਕਿ ਟੂਲ ਆ ਆਪਣੇ ਵਾਸਤੇ, ਏਟੀਐਮ ਮਸ਼ੀਨ ਨਹੀਂ ਆ, ਠੀਕ ਹੈ।
ਠੀਕ ਹੈ।
ਆਪਾਂ ਜਿੰਨੇ ਕੁ ਫੰਕਸ਼ਨ ਪਾਏ ਆ ਬੋਟ ਦੇ ਵਿੱਚ ਬਹੁਤ ਵਧੀਆ ਵਾ, ਮਤਲਬ ਕਿ ਤੁਹਾਨੂੰ ਇਹਨੇ ਹਰ ਥਾਂ ਤੋਂ ਬਚਾਉਣਾ ਤੇ ਟ੍ਰੇਡ ਚੰਗੇ ਲੈਣੇ, ਪਰ ਮਾਰਕੀਟ ਨੂੰ ਆਪਾਂ ਕੰਟਰੋਲ ਨਹੀਂ ਕਰ ਸਕਦੇ, ਠੀਕ ਹੈ।
ਹਾਂਜੀ।
ਜਿੱਥੇ ਮਾਰਕੀਟ ਨੇ ਆਪਣੇ ਅਗੇਂਸਟ ਜਾਣਾ ਉੱਥੇ ਚਲੀ ਜਾਣਾ, ਪਰ ਆਪਾਂ ਉਹਦੇ ਵਿੱਚ ਨਾ ਫਿਰ ਵੀ ਜੇ ਕੋਈ ਟ੍ਰੇਡ ਆਪਣੇ ਅਗੇਂਸਟ ਵੀ ਜਾਂਦਾ ਵਾ, ਉਹ ਆਪਾਂ ਆਹ ਫੰਕਸ਼ਨ ਲਾਇਆ ਸਟਾਪ, ਇਹਨੇ ਕੀ ਕਰਨਾ, ਆਪਣੇ ਅਗਲੇ ਟ੍ਰੇਡ 'ਚ ਸਾਰੇ ਚੀਜ਼ਾਂ ਸਾਰਾ ਆਪਣਾ ਲਾਸ ਰਿਕਵਰ ਕਰ ਲੈਣਾ ਹੁੰਦਾ ਵਾ।
ਹਾਂਜੀ, ਠੀਕ ਹੈ। ਹਾਂਜੀ। ਠੀਕ ਹੈ ਜੀ।
ਹੁਣ ਆਪਾਂ ਫਿਰ ਟ੍ਰੇਡ ਲੈ ਲਿਆ। ਹੁਣ ਵੇਖੋ ਜਿਹੜੇ ਆਪਾਂ ਪਿਛਲਾ ਟ੍ਰੇਡ ਲਿਆ ਸੀ ਨਾ, ਥੱਲਿਓਂ ਤਾਂਹ ਨੂੰ ਲਿਆ ਸੀ, ਹੁਣ ਆਪਾਂ ਉੱਤਿਓਂ ਥੱਲੇ ਨੂੰ ਲੈ ਰਹੇ ਹਾਂ। ਸੋ ਮਾਰਕੀਟ ਥੱਲੇ ਆ ਰਹੀ ਆ, ਹੁਣ ਜਿਹੜਾ ਮੇਰਾ ਪ੍ਰੋਫਿਟ ਟਾਰਗੇਟ ਉਹ ਥੱਲੇ ਆ, ਠੀਕ ਹੈ।
ਮਤਲਬ ਥੱਲੇ ਦਾ ਪ੍ਰੋਫਿਟ ਹੋਊ ਜੀ ਹੁਣ।
ਸੋ ਆਪਾਂ ਦੋਵਾਂ ਸਾਈਡਾਂ ਤੇ ਟ੍ਰੇਡਿੰਗ ਕਰਨੀ। ਹੁਣ ਜੇ ਮਾਰਕੀਟ ਥੱਲੇ ਨੂੰ ਆ ਰਹੀ ਹੈ ਤੇ ਆਪਾਂ ਥੱਲੇ ਨੂੰ ਟ੍ਰੇਡ ਲੈ ਲਿਆ, ਜੋ ਮਾਰਕੀਟ ਉੱਤੇ ਨੂੰ ਜਾ ਰਹੀ ਸੀ ਆਪਾਂ ਉੱਤੇ ਨੂੰ ਟ੍ਰੇਡ ਲੈ ਲਿਆ, ਠੀਕ ਹੈ। ਹੁਣ ਜਿਹੜਾ ਮੇਰਾ ਸਟਾਪ ਲਾਸ ਹੈ ਉੱਤੇ ਚਲਾ ਗਿਆ ਤੇ ਮੇਰਾ ਪ੍ਰੋਫਿਟ ਟਾਰਗੇਟ ਥੱਲੇ ਆ ਗਿਆ ਵਾ, ਠੀਕ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ।
ਹੁਣ ਮੈਂ ਚਾਹੂੰਗਾ ਕਿ ਮਾਰਕੀਟ ਹੋਰ ਥੱਲੇ ਆਵੇ ਤੇ ਮੇਰੇ ਪ੍ਰੋਫਿਟ ਟਾਰਗੇਟ ਨੂੰ ਟੱਚ ਕਰੇ। ਤੇ ਆਪਾਂ ਇਹ 'ਚ ਪੇਸ਼ੈਂਸ ਹੋ ਕੇ ਬਹਿਣਾ, ਆਪਾਂ ਕੁਝ ਵੀ ਆਪ ਨਹੀਂ ਕਰਨਾ, ਇਹਦੇ ਵਿੱਚ ਬੈਠੇ ਰਹਿਣਾ ਕਿ ਜਿੱਦਾਂ ਵੀ ਆਪਣਾ ਟ੍ਰੇਡ ਜਦੋਂ ਖਤਮ ਹੁੰਦਾ ਵਾ ਉਦੋਂ ਆਪਾਂ ਆਪਾਂ ਆਟੋਮੈਟਿਕ ਬਾਹਰ ਆ ਗਏ। ਹੁਣ ਆਪਣੇ ਨਾ ਆਟੋਮੈਟਿਕ ਇੱਥੋਂ ਸ਼ੁਰੂ ਹੋਏ ਹਾਂ, ਇੱਥੇ ਐਂਡ ਹੋ ਗਿਆ। ਟੋਟਲ ਆਪਣੇ ਸਾਢੇ ਤਿੰਨ ਸੌ ਡਾਲਰ ਇੱਕ ਅਕਾਊਂਟ 'ਚ ਤੇ ਉੱਦਾਂ ਮੇਰਾ ਤਿੰਨ ਹਜ਼ਾਰ ਸਤਾਸੀ ਡਾਲਰ ਬਣ ਗਿਆ ਦਸਾਂ ਅਕਾਊਂਟਾਂ 'ਚ।
ਹਾਂਜੀ।
ਹੁਣ ਆਪਾਂ ਫਿਰ ਥੱਲੇ ਨੂੰ ਟ੍ਰੇਡ ਲੈ ਕੇ ਨਾਲ ਹੀ ਆਪਾਂ ਹਿੱਟ ਕਰਤਾ, ਠੀਕ ਹੈ। ਟੋਟਲ ਆਪਣੇ ਹੁਣ ਚਾਰ ਸੌ ਸੱਤਰ ਡਾਲਰ ਬਣ ਗਏ, ਆਪਾਂ ਬਹੁਤ ਕਲੋਜ਼ ਆ ਪੰਜ ਸੌ ਡਾਲਰ ਦੇ ਗੋਲ ਤੇ, ਠੀਕ ਹੈ।
ਹਾਂਜੀ।
ਇਧਰ ਆਪਣੇ ਛਿਆਲੀ ਸੌ ਛੱਤੀ ਡਾਲਰ ਬਣ ਗਏ ਆ, ਠੀਕ ਹੈ।
ਹਾਂਜੀ ਹਾਂਜੀ।
ਸੋ ਪੰਜ ਲਗਭਗ ਪੰਜ ਹਜ਼ਾਰ ਬਣ ਗਿਆ ਆਪਣਾ, ਹਨਾ।
ਹਾਂਜੀ, ਲਗਭਗ ਪੰਜ ਹਜ਼ਾਰ ਦੇ ਨੇੜੇ।
ਸੋ ਇਦਾਂ ਇਹਨੇ ਬੇਸਿਕਲੀ ਆਪੇ ਟ੍ਰੇਡ ਲੈ ਕੇ ਤੁਹਾਨੂੰ ਆਪੇ ਉਹ ਟ੍ਰੇਡਿੰਗ ਆਪਣਾ ਟ੍ਰੇਡ ਚੋਂ ਬਾਹਰ ਕੱਢ ਦੇਣਾ ਵਾ, ਠੀਕ ਹੈ। ਹੁਣ ਫਿਰ ਆਪਾਂ ਟ੍ਰੇਡ ਲੈ ਲਿਆ ਇੱਕ, ਠੀਕ ਹੈ।
ਹਾਂਜੀ।
ਹੁਣ ਆਪਾਂ ਉੱਤੇ ਨੂੰ ਟ੍ਰੇਡ ਲਿਆ, ਮਾਰਕੀਟ ਥੱਲੇ ਨੂੰ ਆ ਰਹੀ ਸੀ ਤੇ ਆਪਾਂ ਉੱਤੇ ਨੂੰ ਟ੍ਰੇਡ ਲੈ ਲਿਆ। ਹੁਣ ਆਹ ਟ੍ਰੇਡ ਆਪਣੇ ਅਗੇਂਸਟ ਚਲਾ ਗਿਆ ਵਾ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਸੋ ਇਹ ਹੈ ਕਿ ਹੁਣ ਮਾਰਕੀਟ ਆਪਾਂ ਟ੍ਰੇਡ ਉੱਤੇ ਨੂੰ ਲਿਆ ਪਰ ਮਾਰਕੀਟ ਥੱਲੇ ਨੂੰ ਆ ਗਈ। ਹੁਣ ਕੀ ਹੈ ਕਿ ਮੇਰਾ stop and reverse function activate ਹੋ ਗਿਆ ਵਾ। ਹੁਣ ਇਹਨੇ ਕੀ ਕਰਨਾ, ਬੇਸਿਕਲੀ ਜਿਹੜਾ ਮੇਰਾ ਇੱਥੇ ਲਾਸ ਹੋਇਆ ਸੀ ਉਹਨੇ ਰਿਕਵਰ ਕਰਨਾ ਵਾ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਹੁਣ ਆਪਾਂ ਇੱਥੇ ਪੰਜ ਸੌ ਪੰਦਰਾਂ ਡਾਲਰ ਬਣਾ ਬਣ ਗਏ ਜਦੋਂ ਆਪਣੇ, ਠੀਕ ਆ, ਮੇਰਾ ਬੋਟ ਆਟੋਮੈਟਿਕ ਆਫ ਹੋ ਗਿਆ, ਇੱਥੇ ਮੇਰੀ ਆ ਗ੍ਰੀਨ ਲਾਈਨ ਬਣ ਗਈ ਆ, ਠੀਕ ਹੈ।
ਹਾਂਜੀ, ਠੀਕ ਹੈ।
ਸੋ ਟੋਟਲ ਆਪਣੇ ਬਵੰਜਾ ਸੌ ਛਿਆਸੀ ਡਾਲਰ ਬਣ ਗਏ ਆ ਦਸ ਅਕਾਊਂਟਾਂ 'ਚ,
ਠੀਕ ਹੈ ਜੀ।
ਠੀਕ ਹੈ। ਸੋ ਇਸ ਤਰ੍ਹਾਂ ਆਪਾਂ TRADING ਕਰਦੇ ਆ ਸੌਫਟਵੇਅਰ ਦੇ ਨਾਲ ਕਿ ਆਪਾਂ ਕੁਛ ਨਹੀਂ ਕਰਨਾ, ਆਪਾਂ ਸਿਰਫ ਬਹਿ ਕੇ ਵੇਖਣਾ ਕਿ ਹੋ ਕੀ ਰਿਹਾ ਵਾ, ਆਪਾਂ ਆਪਣੇ ਸੌਫਟਵੇਅਰ ਨੂੰ ਕੰਮ ਕਰਨ ਦਿੰਦੇ ਆ ਸਾਰਾ, ਠੀਕ।
ਹਾਂਜੀ, ਠੀਕ ਹੈ ਜੀ। ਬਾਕੀ ਬੰਦਾ ਜਦੋਂ ਹੀ ਆਪ ਅਹ, ਕਰੂਗਾ ਫਿਜ਼ੀਕਲੀ, ਫੇਰ ਪਤਾ ਲੱਗਦਾ ਜੀ ਜ਼ਿਆਦਾਤਰ।
ਬਿਲਕੁਲ ਬਿਲਕੁਲ, ਇਹ ਤੁਹਾਨੂੰ ਅਸੀਂ ਟ੍ਰੇਨਿੰਗ ਦੇਣੀ ਆ, ਤੁਹਾਨੂੰ ਟ੍ਰੇਨਿੰਗ ਲੈਣੀ ਪੈਣੀ ਆ, ਸਿੱਖਣਾ ਪੈਣਾ ਵਾ। ਅਗੇਨ ਆਪਾਂ ਇਹਨੂੰ ਐਜ਼ ਅ ਟੂਲ ਯੂਜ਼ ਕਰਦੇ ਆ, ਕਦੀ ਏਟੀਐਮ ਮਸ਼ੀਨ ਨਹੀਂ ਯੂਜ਼ ਕਰਦੇ, ਠੀਕ ਹੈ।
ਹਾਂਜੀ, ਠੀਕ ਹੈ। ਤੇ ਦੇਖੋ, ਆਪਾਂ ਲਾਈਵ TRADING ਸਾਰਿਆਂ ਨੇ ਦੇਖੀ, ਦੇਖਿਆ ਵੀ ਕਿੱਦਾਂ ਸੌਫਟਵੇਅਰ ਨੇ ਆਪਣੇ ਆਪ ਟ੍ਰੇਡ ਲਏ ਆ। ਬਹੁਤ ਵਧੀਆ ਚੀਜ਼ ਆ ਇਹ। ਤੇ ਆਪਾਂ ਵੀਰੇ ਤੋਂ ਹੋਰ ਵੀ ਸਵਾਲ ਪੁੱਛਦੇ ਆ। ਵੀਰੇ, ਅਸੀਂ ਤੁਹਾਡੇ ਲਈ ਨਾ ਕੁਐਸਚਨ ਰੈਡੀ ਕਰਕੇ ਰੱਖੇ ਸੀ ਪਹਿਲਾਂ ਹੀ, ਜਦੋਂ ਆਪਣੀ ਗੱਲ ਹੋਈ ਆ ਵੀ ਆਪਾਂ ਇੰਟਰਵਿਊ ਕਰਨੀ ਆ, ਤੇ ਮੈਂ ਲਿਖ ਲਏ ਸੀ ਕਿਉਂਕਿ ਮੈਂ ਪਹਿਲੀ ਵਾਰ TRADING ਸਟਾਰਟ ਕਰਨੀ ਆ, ਤਾਂ ਮੈਂ ਜਿਹੜੇ ਮੇਰੇ ਕੁਐਸਚਨ ਸੀ ਉਹ ਵੀ ਸਾਰੇ ਲੋਕਾਂ, ਆਮ ਲੋਕਾਂ ਦੇ ਹੋਣੇ ਆ ਸਾਰਿਆਂ ਦੇ, ਵੀ ਜਿਹਨੇ ਪਹਿਲੀ ਵਾਰ, ਜਿਹੜਾ ਫਰੈਸ਼ ਬੰਦਾ ਸਟਾਰਟ ਕਰ ਰਿਹਾ ਹੈਗਾ, ਜਿਹਨੂੰ ਜਮਾਂ ਨੌਲੇਜ ਨਹੀਂ ਹੈਗੀ ਇਸ ਚੀਜ਼ ਬਾਰੇ।
ਠੀਕ ਹੈ ਜੀ। ਹੂੰ ਹੂੰ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਵੀਰੇ, ਕੋਈ ਬੰਦਾ ਘਰ ਤੋਂ ਫਿਊਚਰ TRADING ਕਿਵੇਂ ਸਟਾਰਟ ਕਰ ਸਕਦਾ, ਕੀ ਕੀ ਚੀਜ਼ਾਂ ਹੁੰਦੀਆਂ ਨੇ?
ਸੋ ਵੇਖੋ, ਜੇ ਫਿਊਚਰ TRADING ਸਟਾਰਟ ਕਰਨੀ ਹੈ ਨਾ, ਤੇ ਆਪਾਂ ਨੂੰ ਕੰਪਿਊਟਰ ਦੀ ਲੋੜ ਆ, ਠੀਕ ਹੈ।
ਹਾਂਜੀ
ਸਭ ਤੋਂ ਪਹਿਲਾਂ ਆਪਾਂ ਕੰਪਿਊਟਰ ਲੈਣਾ ਵਾ, ਚੰਗਾ ਕੰਪਿਊਟਰ ਲੈਣਾ ਵਾ, ਠੀਕ ਹੈ।
ਹਾਂਜੀ ਹਾਂਜੀ
ਉਹ 'ਚ ਚੰਗਾ ਕੰਪਿਊਟਰ ਇਹ ਨਹੀਂ ਕਿ ਆਪਾਂ ਨੂੰ ਬਹੁਤ ਮਹਿੰਗਾ ਕੰਪਿਊਟਰ ਲੈਣਾ ਪੈਣਾ ਵਾ। ਉਹ 'ਚ ਜਿਸ ਤਰ੍ਹਾਂ ਤੁਸੀਂ ਤੁਹਾਡੇ ਕੋਲ ਜੇ ਕੰਪਿਊਟਰ ਹੈਗਾ ਵਾ ਤੇ ਮੇਕ ਸ਼ੋਰ ਕਰਨਾ ਸੋਲਾਂ ਜੀ ਬੀ ਰੈਮ ਐਟਲੀਸਟ ਉਹ 'ਚ ਹੋਣ, ਠੀਕ ਹੈ। ਜਿਹੜਾ ਪ੍ਰੋਸੈਸਰ ਹੈ ਉਹ ਆਈ ਸੈਵਨ ਹੋਵੇ ਘੱਟੋ ਘੱਟ ਇੰਟੈਲ ਦਾ।
ਹਾਂਜੀ ਹਾਂਜੀ।
ਜੇ ਤੁਸੀਂ ਨਵਾਂ ਕੰਪਿਊਟਰ ਲੈਣਾ ਵਾ, ਫਿਰ ਮੈਂ ਕਹੂੰਗਾ ਤੁਸੀਂ ਬੱਤੀ ਜੀ ਬੀ ਰੈਮ ਵਾਲਾ ਕੰਪਿਊਟਰ ਲੈ ਲਓ, ਨਾਲ ਆਈ ਸੈਵਨ ਜਾਂ ਆਈ ਨਾਈਨ ਪ੍ਰੋਸੈਸਰ ਲੈ ਲਓ, ਕਿਉਂਕਿ ਜੇ ਤੁਸੀਂ ਚੰਗਾ ਕੰਪਿਊਟਰ ਲਿਆ ਹੋਊਗਾ ਇੱਕ ਵਾਰ, ਤੁਹਾਡੇ ਅਗਲੇ ਪੰਜ ਛੇ ਸਾਲ ਤੁਹਾਨੂੰ ਫਿਰ ਕੰਪਿਊਟਰ ਲੈਣ ਦੀ ਲੋੜ ਨਹੀਂ ਪੈਣੀ, ਠੀਕ ਹੈ।
ਅੱਛਾ ਜੀ।
ਸੋ ਇੱਕ ਤੇ ਆਪਾਂ ਨੂੰ ਚੰਗਾ ਕੰਪਿਊਟਰ ਚਾਹੀਦਾ TRADING ਸ਼ੁਰੂ ਕਰਨ ਵਾਸਤੇ।
ਹਾਂਜੀ
ਸੈਕਿੰਡ, ਆਪਾਂ ਨੂੰ ਇੰਟਰਨੈਟ ਵਧੀਆ ਚਾਹੀਦਾ, ਤਿੰਨ ਸੌ ਚਾਰ ਸੌ ਐਮ ਬੀ ਪੀ ਐਸ ਤੋਂ ਵੱਧ ਸਪੀਡ ਹੋਵੇ, ਕਿ ਜਦੋਂ ਆਪਾਂ TRADING ਕਰੀਏ ਮਾਰਕੀਟ ਦੇ ਵਿੱਚ ਕਿਤੇ ਕੋਈ ਡਿਲੇ ਨਾ ਆ ਜਾਏ।
ਹਾਂਜੀ
ਜੇ ਆਪਣਾ ਇੰਟਰਨੈਟ ਸਲੋ ਹੋਵੇ ਜਾਂ ਆਪਣਾ ਕੰਪਿਊਟਰ ਪੁਰਾਣਾ ਹੋਵੇ, ਜਿਹੜਾ ਆਪਾਂ ਕੋਲ ਡੇਟਾ ਨਹੀਂ ਪਹੁੰਚ ਰਿਹਾ ਮਾਰਕੀਟ ਤੋਂ, ਜਿਹੜਾ ਆਪਾਂ ਲਾਈਵ TRADING ਹੁਣੇ ਕੀਤੀ ਸੀ ਆਪਾਂ, ਤੇ ਆਪਾਂ ਨੂੰ ਡੇਟਾ ਟਾਈਮ ਸਿਰ ਪਹੁੰਚ ਰਿਹਾ ਤੇ ਆਪਾਂ ਟਾਈਮ ਸਿਰ ਟ੍ਰੇਡ ਲੈ ਸਕੇ, ਠੀਕ ਹੈ।
ਹਾਂਜੀ
ਸੋ ਆਪਾਂ ਨੂੰ ਇਹ ਦੋ ਚੀਜ਼ਾਂ ਤੇ ਬਹੁਤ ਜ਼ਰੂਰੀ ਚਾਹੀਦੀਆਂ ਵਾ ਕਿ ਚੰਗਾ ਕੰਪਿਊਟਰ ਤੇ ਚੰਗਾ ਇੰਟਰਨੈਟ।
ਹਾਂਜੀ
ਉਸ ਤੋਂ ਵੀ ਪਹਿਲਾਂ ਜਿਸ ਤਰ੍ਹਾਂ ਤੁਹਾਨੂੰ ਮੈਂ ਕਿਹਾ ਕਿ ਤੁਹਾਨੂੰ ਡਿਜ਼ਾਇਰ ਚਾਹੀਦੀ ਹੈ ਲਰਨ ਕਰਨ ਦੀ, ਕਿਉਂਕਿ ਵੇਖੋ ਜਦੋਂ ਆਪਾਂ ਇੱਕ ਬਿਜ਼ਨਸ ਸ਼ੁਰੂ ਕਰਨ ਲੱਗੇ ਹਾਂ, ਇੱਕ ਸਕਿੱਲ ਸ਼ੁਰੂ ਕਰਨ ਲੱਗੇ ਹਾਂ, ਠੀਕ ਹੈ, ਆਪਾਂ ਨੂੰ ਇਹ 'ਚ ਟ੍ਰੇਨਿੰਗ ਵੀ ਲੈਣੀ ਪੈਣੀ ਆ, ਸਿੱਖਣਾ ਵੀ ਪੈਣਾ ਵਾ, ਤੇ ਆਪਾਂ ਨੂੰ ਜੇ ਇੰਟਰਸਟ ਹੋਊਗਾ, ਮੋਟੀਵੇਸ਼ਨ ਹੋਊਗੀ, ਤਾਂ ਹੀ ਆਪਾਂ ਸਿੱਖ ਸਕਾਂਗੇ, ਠੀਕ ਹੈ।
ਹਾਂਜੀ ਹਾਂਜੀ
ਸੋ ਇਹ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਚਾਹੀਦੀਆਂ।
ਹਾਂਜੀ
ਬਾਕੀ ਜੋ ਤੁਸੀਂ TRADING ਦਾ ਮਨ ਬਣਾ ਲਿਆ, ਤੁਸੀਂ ਆਟੋਮੇਸ਼ਨ ਨੂੰ ਸਿੱਖਣਾ ਵਾ, ਕਿਹੜਾ ਆਟੋਮੇਸ਼ਨ ਸੌਫਟਵੇਅਰ ਇਹ ਕਿੱਦਾਂ ਚੱਲਦਾ ਵਾ, ਉਹ ਸਾਰੀ ਟ੍ਰੇਨਿੰਗ ਤੁਹਾਨੂੰ ਅਸੀਂ ਪ੍ਰੋਵਾਈਡ ਕਰਨੀ ਹੈ।
ਹਾਂਜੀ ਹਾਂਜੀ
ਸੋ ਇਹ ਬਸ ਇਹੋ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਵਾ ਆਪਣਾ ਬਿਜ਼ਨਸ ਸ਼ੁਰੂ ਕਰਨ ਵਾਸਤੇ।
ਹਾਂਜੀ। ਤੇ ਵੀਰੇ, ਜਿਵੇਂ ਕਈ ਵਾਰ ਬੰਦਾ, ਆਪਾਂ ਬਾਹਰਲੀਆਂ ਕੰਟਰੀਆਂ 'ਚ ਰਹਿੰਦੇ ਆ, ਕਈ ਵਾਰ ਬੰਦਾ ਬਿਜ਼ੀ ਹੁੰਦਾ, ਜਿਵੇਂ ਤੁਸੀਂ ਕਿਹਾ ਵੀ ਸਵੇਰੇ ਟਾਈਮਿੰਗ ਸਾਰਿਆਂ ਨਾਲੋਂ ਵਧੀਆ ਹੁੰਦੀ ਆ, ਹੋਰ ਕਿਹੜੀ ਕਿਹੜੀ ਟਾਈਮਿੰਗ ਵਧੀਆ ਹੁੰਦੀ ਆ ਜਾਂ ਇਕੱਲੇ ਸਵੇਰੇ ਸਵੇਰੇ ਵਧੀਆ ਹੁੰਦਾ ਵੀਰੇ?
ਹਾਂਜੀ। ਨੋ, ਸੋ ਬੇਸਿਕਲੀ ਜਿਹੜੇ ਵੇਖੋ ਜਿਹੜੇ ਯੂ ਐਸ ਤੇ ਕੈਨੇਡਾ ਰਹਿੰਦੇ, ਉਹ ਤੇ ਉਹ ਤੇ ਸਵੇਰੇ ਕਰਦੇ ਆ, ਜਿਸ ਤਰ੍ਹਾਂ ਸਾਢੇ ਨੌ ਵਜੇ ਸਵੇਰੇ ਜੋ ਮਾਰਕੀਟ ਓਪਨ ਹੁੰਦੀ ਯੂ ਐਸ ਦੀ, ਠੀਕ ਹੈ।
ਹਾਂਜੀ
ਹੁਣ ਜਿਹੜੇ ਆਸਟ੍ਰੇਲੀਆ, ਨਿਊਜ਼ੀਲੈਂਡ ਰਹਿੰਦੇ ਆ, ਉਹ ਲੰਡਨ ਦੇ ਸੈਸ਼ਨ ਕਰ ਲੈਂਦੇ। ਮੈਂ ਤੁਹਾਨੂੰ ਟਾਈਮਿੰਗ ਦੱਸ ਦਿੰਦਾ ਵਾਂ। ਸੋ ਜਦੋਂ ਸਵੇਰੇ ਸਾਢੇ ਨੌ ਮਾਰਕੀਟ ਖੁੱਲਦੀ ਆ ਨਾ, ਇੱਕ ਤੇ ਟਾਈਮ ਉਹ ਬਹੁਤ ਵਧੀਆ ਵਾ ਸਾਢੇ ਨੌ ਸਵੇਰੇ ਨਿਊਯਾਰਕ ਟਾਈਮ, ਠੀਕ ਹੈ। ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਦੋ ਕੁ ਵੱਜਦੇ ਆ, ਜੋ ਮਾਰਕੀਟ ਬੰਦ ਹੋਣ ਤੋਂ ਪਹਿਲਾਂ, ਉਹ ਇੱਕ ਬਹੁਤ ਵਧੀਆ ਟਾਈਮ ਹੈ TRADING ਕਰਨ ਦਾ।
ਹਾਂਜੀ
ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਛੇ ਵਜੇ ਟੋਕੀਓ ਦੀ ਮਾਰਕੀਟ ਖੁੱਲਦੀ ਆ, ਇੱਕ ਉਹ ਬਹੁਤ ਵਧੀਆ ਟਾਈਮ ਆ।
ਹਾਂਜੀ
ਫਿਰ ਸਵੇਰੇ ਦੋ ਵਜੇ ਜਦੋਂ ਨਿਊਯਾਰਕ ਸਵੇਰੇ ਸਾਡੇ ਦੋ ਵੱਜਦੇ ਆ, ਉਦੋਂ ਬਹੁਤ ਵਧੀਆ ਟਾਈਮ ਜਦੋਂ ਯੂਰਪ ਦੀਆਂ ਮਾਰਕੀਟ ਖੁੱਲਦੀਆਂ ਵਾ।
ਹਾਂਜੀ
ਫਿਰ ਤਿੰਨ ਵਜੇ ਜਦੋਂ ਲੰਡਨ ਦੀ ਮਾਰਕੀਟ ਖੁੱਲਦੀ, ਉਹ ਬਹੁਤ ਵਧੀਆ ਟਾਈਮ ਆ। ਸੋ ਤੁਸੀਂ ਇਹ ਇਹਨਾਂ ਟਾਈਮਾਂ ਤੇ ਜਦੋਂ ਮਰਜ਼ੀ TRADING ਕਰ ਸਕਦੇ। ਉੱਦਾਂ ਮੈਂ ਕਹਿ ਰਿਹਾ ਮਾਰਕੀਟ ਤੇਈ ਘੰਟੇ ਖੁੱਲੀ ਆ, ਠੀਕ ਆ, ਪਰ ਇਹਨਾਂ ਇਹਨਾਂ ਟਾਈਮਾਂ ਤੇ ਵੋਲਿਊਮ ਜ਼ਿਆਦਾ ਹੁੰਦਾ, ਤੇ ਵੋਲਿਊਮ ਜ਼ਿਆਦਾ ਹੋਵੇ ਤੇ ਬੇਸਿਕਲੀ ਤੁਹਾਡੀ TRADING ਤੁਸੀਂ ਛੇਤੀ ਡਨ ਕਰ ਲੈਂਦੇ, ਤੁਹਾਨੂੰ ਜ਼ਿਆਦਾ ਚਿਰ ਬਹਿਣ ਦੀ ਲੋੜ ਨਹੀਂ ਪੈਂਦੀ।
ਹਾਂਜੀ ਹਾਂਜੀ ਓਕੇ ਵੀਰੇ। ਤੇ ਬੋਟ ਵੀਰੇ ਟ੍ਰੇਡ ਕਿਵੇਂ ਲੈਂਦਾ ਗਾ ਵੀ ਐਲਗੋਰਿਦਮ ਕਿਵੇਂ ਕੰਮ ਕਰਦਾ, ਇਹਦਾ ਵੀ ਸਾਰਾ ਸਮਝਾ ਦਿਓ ਇੱਕ ਵਾਰੀ।
ਸੋ ਵੇਖੋ, ਬੋਟ ਨੇ ਨਾ ਮਾਰਕੀਟ 'ਚ ਵੇਖਣਾ ਵਾ ਕਿ ਮਾਰਕੀਟ 'ਚ ਹੋ ਕੀ ਰਿਹਾ ਵਾ, ਕਿੰਨੇ ਆਰਡਰ ਫਲੋ ਆ ਰਹੇ ਆ, ਠੀਕ ਆ, ਕਿੰਨੇ ਆਪਣਾ ਬਾਇਰ ਆ, ਕਿੰਨੇ ਸੈਲਰ ਆ, ਕਿੰਨਾ ਵੋਲਿਊਮ ਆ, ਕਿੰਨੇ ਕੁ ਵੱਡੇ ਕੰਟਰੈਕਟਸ ਆ ਰਹੇ ਆ, ਠੀਕ ਹੈ।
ਹਾਂਜੀ ਹਾਂਜੀ
ਉਸ ਤੋਂ ਬਾਅਦ ਕਿੰਨਾ ਕੁ ਮੋਮੈਂਟਮ ਆ, ਕਿ ਕਿੰਨੀ ਕੁ ਤੇਜ਼ ਭਰ ਰਹੇ ਆ ਸਾਰੇ ਆਪਣਾ, ਠੀਕ ਹੈ।
ਹਾਂਜੀ
ਸੋ ਇਹ ਆ ਕਿ ਬੋਟ ਨੇ ਸਾਰਾ ਕੁਝ ਐਨਾਲਾਈਜ਼ ਕਰਕੇ, ਸਾਰਾ ਕੁਝ ਵੇਖ ਕੇ ਫਿਰ ਤੁਹਾਡੇ ਵਾਸਤੇ ਟ੍ਰੇਡ ਲੈਣਾ ਵਾ।
ਹਾਂਜੀ
ਇਹ ਹੁਣ ਆਪਾਂ ਜੇ ਮੈਨੂਅਲ ਕਰਨ ਲੱਗ ਪਈਏ, ਆਪਣਾ ਕਿੰਨਾ ਟਾਈਮ ਇਸੇ ਚੀਜ਼ 'ਚ ਖਰਾਬ ਹੋ ਜਾਂਦਾ ਵਾ ਕਿ ਟ੍ਰੇਡ ਲਈਏ ਕਿ ਨਾ ਲਈਏ, ਤੇ ਜਿੰਨੇ ਚਿਰ ਆਪਾਂ ਸਾਰਾ ਕੁਝ ਵੇਖਦੇ ਹਾਂ ਚਿਰ ਨੂੰ ਆਪਾਂ ਲੇਟ ਹੋ ਜਾਂਦੇ ਹਾਂ, ਠੀਕ ਹੈ। ਸੋ ਬੋਟ ਨੇ ਕੀ ਕਰਨਾ ਵਾ, ਸਾਰਾ ਕੁਝ ਐਨਾਲਾਈਜ਼ ਕਰਕੇ ਰਾਈਟ ਅਵੇ ਟ੍ਰੇਡ ਲੈਣਾ ਵਾ, ਕਿ ਤੁਸੀਂ ਬੇਸਿਕਲੀ ਸੋਚਣ ਦੀ ਤੁਹਾਨੂੰ ਲੋੜ ਨਹੀਂ ਆ, ਨੱਬੇ ਪਰਸੈਂਟ ਕੰਮ ਤੁਹਾਡਾ ਬੋਟ ਨੇ ਕਰੀ ਜਾਣਾ ਵਾ।
ਹਾਂਜੀ। ਤੇ ਵੀਰੇ ਕਿੰਨੇ ਕੁ ਪੈਸਿਆਂ ਦੀ ਲੋੜ ਆ ਜਦੋਂ ਆਪਾਂ TRADING ਸਟਾਰਟ ਕਰਨੀ ਆ, ਵੀ ਬੰਦੇ ਕੋਲ ਕਿੰਨੇ ਕੁ ਪੈਸੇ ਹੋਣੇ ਚਾਹੀਦੇ ਨੇ?
ਇਹਦੇ ਵਿੱਚ ਦੋ ਤਰ੍ਹਾਂ ਦੇ ਆਪਾਂ ਨੂੰ ਪੈਸੇ ਚਾਹੀਦੇ। ਇੱਕ ਤੇ ਸਟਾਰਟ ਕਰਨ ਵਾਸਤੇ, ਹੁਣ ਜਿਸ ਤਰ੍ਹਾਂ ਆਪਾਂ ਕੰਪਿਊਟਰ ਲੈਣਾ ਵਾ, ਇੰਟਰਨੈਟ ਲਵਾਉਣਾ ਵਾ, ਠੀਕ ਆ, ਆਪਾਂ ਕੋਈ ਡੈਸਕ ਬਣਾਉਣਾ ਵਾ, TRADING ਸਟੇਸ਼ਨ ਬਣਾਉਣਾ ਵਾ ਘਰ ਦੇ ਵਿੱਚ ਕਿ ਜਿੱਥੇ ਬਹਿ ਕੇ ਮੈਂ TRADING ਕਰਨੀ ਆ, ਠੀਕ ਆ, ਆਪਾਂ ਨੂੰ ਇੱਕ ਸੌਫਟਵੇਅਰ ਜੇ ਲੈਣਾ ਵਾ ਤੇ, ਠੀਕ ਹੈ, ਜਿਹੜੀ ਆਪਣੀ ਟੋਟਲ ਕੈਪੀਟਲ ਸ਼ੁਰੂ ਵਾਲੀ ਹੈਗੀ ਉਹ ਤਿੰਨ ਤੋਂ ਪੰਜ ਹਜ਼ਾਰ ਡਾਲਰ ਦੀ ਹੈਗੀ ਆ, ਠੀਕ ਹੈ।
ਹਾਂਜੀ
ਉਸ ਤੋਂ ਬਾਅਦ ਜਿਹੜੀ ਵਰਕਿੰਗ ਕੈਪੀਟਲ, ਆਪਾਂ ਨੂੰ ਕਿੰਨੇ ਪੈਸੇ ਚਾਹੀਦੇ ਆ TRADING ਕਰਨ ਵਾਸਤੇ, ਉਹ ਆਪਣੇ ਕੋਲ ਦੋ ਆਪਸ਼ਨਾਂ ਵਾ।
ਹਾਂਜੀ
ਜੇ ਤੇ ਆਪਾਂ ਆਪਣੇ ਪੈਸੇ ਨਾਲ TRADING ਕਰਨੀ ਹੈ, ਫਿਰ ਮੈਂ ਕਹੂੰਗਾ ਪੰਜ ਤੋਂ ਦਸ ਹਜ਼ਾਰ ਡਾਲਰ ਚਾਹੀਦਾ ਵਾ। ਪਰ ਇਹਦੇ ਵਿੱਚ ਕੀ ਆ ਕਿ ਜਿਹੜੀ ਫਿਊਚਰਸ TRADING ਹੈ ਨਾ, ਇਹ 'ਚ ਤੁਹਾਡੇ ਕੋਲ ਕੰਪਨੀਆਂ ਬਾਹਰ ਬੈਠੀਆਂ ਜਿਹੜੀਆਂ ਤੁਹਾਨੂੰ ਪੈਸੇ ਦਿੰਦੀਆਂ ਟ੍ਰੇਡ ਕਰਨ ਵਾਸਤੇ।
ਹਾਂਜੀ
ਸੋ ਤੁਹਾਨੂੰ ਆਪਣੀ ਜੇਬ 'ਚੋਂ ਪੈਸਾ ਲਾਉਣ ਦੀ ਲੋੜ ਨਹੀਂ TRADING ਕਰਨ ਵਾਸਤੇ, ਪੈਸਾ ਬਣਾਉਣ ਵਾਸਤੇ ਤੁਸੀਂ ਫੰਡਿੰਗ ਕੰਪਨੀਆਂ ਕੋਲ ਪੈਸੇ ਲੈ ਕੇ ਵੀ TRADING ਕਰ ਸਕਦੇ ਜੀ।
ਹਾਂਜੀ ਹਾਂਜੀ। ਠੀਕ ਹੈ ਵੀਰੇ। ਤੇ ਵੀਰੇ ਸੌਫਟਵੇਅਰ ਜਾਂ ਆਟੋਮੇਸ਼ਨ ਤੋਂ ਵਗੈਰਾ ਤੁਸੀਂ ਹੋਰ ਕੀ ਕੀ ਦਿੰਦੇ ਹੋ ਕਸਟਮਰ ਨੂੰ?
ਸੋ ਬੇਸਿਕਲੀ ਅਸੀਂ ਟ੍ਰੇਨਿੰਗ ਪ੍ਰੋਵਾਈਡ ਕਰਦੇ ਹਾਂ, ਸੌਫਟਵੇਅਰ ਤਾਂ ਚਲੋ ਪ੍ਰੋਵਾਈਡ ਕਰਨਾ ਹੀ ਆ, ਟ੍ਰੇਨਿੰਗ ਪ੍ਰੋਵਾਈਡ ਕਰਦੇ ਹਾਂ ਇੰਗਲਿਸ਼ ਵਿੱਚ ਵੀ ਤੇ ਪੰਜਾਬੀ ਵਿੱਚ ਵੀ, ਠੀਕ ਹੈ।
ਹਾਂਜੀ
ਸਪੋਰਟ ਅਸੀਂ ਪ੍ਰੋਵਾਈਡ ਕਰਦੇ ਹਾਂ ਚੌਵੀ ਆਵਰ ਇੰਗਲਿਸ਼ ਵਿੱਚ ਵੀ ਤੇ ਪੰਜਾਬੀ ਵਿੱਚ ਵੀ।
ਹਾਂਜੀ
ਸੋ ਜਿਸ ਤਰ੍ਹਾਂ ਜਿਹੜੀ ਸਾਡੀ ਕਮਿਊਨਿਟੀ ਆ, ਆਪਣੀ ਪੰਜਾਬੀ ਕਮਿਊਨਿਟੀ ਆ, ਜੇ ਉਹ TRADING ਲਰਨ ਕਰਨਾ ਚਾਹੁੰਦੀ, ਉਹਨਾਂ ਨੂੰ TRADING ਵੀ ਅਸੀਂ ਪੰਜਾਬੀ ਚ ਪ੍ਰੋਵਾਈਡ ਕਰਦੇ ਹਾਂ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਆ ਜਾਏ, ਠੀਕ ਹੈ।
ਹਾਂਜੀ
ਸੋ ਤੁਹਾਨੂੰ ਤੁਸੀਂ ਕੰਪਨੀ ਵੱਲੋਂ ਤਿੰਨ ਚੀਜ਼ਾਂ ਪ੍ਰੋਵਾਈਡ ਕਰਨੀਆਂ ਵਾ, ਸੌਫਟਵੇਅਰ, ਟ੍ਰੇਨਿੰਗ ਤੇ ਸਪੋਰਟ।
ਹਾਂਜੀ ਹਾਂਜੀ। ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਵੀਰੇ ਨੇ ਮੈਨੂੰ ਪਹਿਲਾਂ ਵੀ ਫੋਨ ਤੇ ਜਦੋਂ ਸਾਡੀ ਗੱਲ ਹੋਈ ਆ, ਵੀਰੇ ਨੇ ਮੈਨੂੰ ਆਹੀ ਗੱਲ ਕਹੀ ਸੀ ਵੀ ਆਪਾਂ ਆਪਣੀ ਕਮਿਊਨਿਟੀ ਨੂੰ ਅੱਗੇ ਲੈ ਕੇ ਆਉਣਾ, ਕਿਉਂਕਿ ਆਪਣੀ ਕਮਿਊਨਿਟੀ TRADING ਤੋਂ ਬਹੁਤ ਡਰਦੀ ਆ, ਵੀ ਬਹੁਤ ਘੱਟ ਲੋਕ ਕਰਦੇ ਆ ਆਪਣੀ ਕਮਿਊਨਿਟੀ 'ਚ। ਤੇ ਵੀਰਾ ਕਹਿੰਦਾ ਵੀ ਆਪਣੀ ਕਮਿਊਨਿਟੀ ਅੱਗੇ ਆਵੇ ਤਾਂ ਜ਼ਿਆਦਾ ਵਧੀਆ ਹੈਗਾ, ਵੀ ਇਹ ਬਹੁਤ ਫਾਇਦੇ ਆ TRADING ਕਰਨ ਦੇ।
ਤੇ ਵੀਰੇ, ਤੁਸੀਂ ਟ੍ਰੇਨਿੰਗ ਕਿਵੇਂ ਦਿੰਦੇ ਹੋ ਵੀ ਇਹ ਇਹ ਕੁਐਸਚਨ ਹੈ ਇੱਕ ਮੇਰਾ।
ਸੋ ਟ੍ਰੇਨਿੰਗ ਵੇਖੋ, ਅਸੀਂ ਤਿੰਨ ਤਰ੍ਹਾਂ ਦੀ ਟ੍ਰੇਨਿੰਗ ਪ੍ਰੋਵਾਈਡ ਕਰਦੇ ਹਾਂ। ਇੱਕ ਤੇ ਜਦੋਂ ਤੁਸੀਂ ਸੌਫਟਵੇਅਰ ਲੈਂਦੇ ਜੇ, ਬੋਟ ਨੂੰ ਲੈਂਦੇ ਜੇ, ਤੇ ਇੱਕ ਤੇ ਨਾ ਪਹਿਲਾਂ ਰਿਕਾਰਡਡ ਕੀਤੀਆਂ ਸੀ ਟ੍ਰੇਨਿੰਗਸ ਕਿ ਇਹ ਇੰਟਰੋਡਕਸ਼ਨ ਟ੍ਰੇਨਿੰਗਸ ਕਿ ਬੋਟ ਨੂੰ ਚਲਾਉਣਾ ਕਿੱਦਾਂ ਵਾ, ਇਹਦੇ ਹਰ ਇੱਕ ਫੰਕਸ਼ਨ ਦਾ ਕੀ ਮਤਲਬ ਆ, ਮਾਰਕੀਟ ਕਿੱਦਾਂ ਰੀਡ ਕਰਨੀ ਆ। ਫਿਰ ਆਪਾਂ ਨਾ ਜਿਹੜੇ ਜ਼ੂਮ ਸੈਸ਼ਨ ਲਾਉਂਦੇ ਆ ਆਪਣੇ ਕਸਟਮਰਸ ਦੇ ਨਾਲ, ਜਿਸ ਤਰ੍ਹਾਂ ਬੇਸਿਕ ਜਦੋਂ ਕੋਈ ਆਪਣਾ ਨਵੀਂ ਕੋਈ ਸਟ੍ਰੈਟਜੀ ਪਤਾ ਲੱਗਦੀ ਹੈ ਸਾਨੂੰ ਜਾਂ ਮਾਰਕੀਟ 'ਚ ਕੋਈ ਟੂਲ ਨਵਾਂ ਆਉਂਦਾ ਵਾ, ਠੀਕ ਹੈ, ਉਹਦੀ ਹੀ ਟ੍ਰੇਨਿੰਗ ਪ੍ਰੋਵਾਈਡ ਕਰਦੇ ਆ। ਇੱਕ ਤੇ ਤੁਹਾਨੂੰ ਅਸੀਂ ਵੀਡੀਓ ਟ੍ਰੇਨਿੰਗ ਪ੍ਰੋਵਾਈਡ ਕਰਦੇ ਆ, ਇੱਕ ਤੁਹਾਨੂੰ ਅਸੀਂ ਜ਼ੂਮ ਸੈਸ਼ਨਸ ਲਾਉਣੇ ਆ ਪੰਜਾਬੀ ਵਿੱਚ ਵੀ ਤੇ ਇੰਗਲਿਸ਼ ਵਿੱਚ ਵੀ, ਇੱਕ ਤੁਹਾਨੂੰ ਅਸੀਂ ਵਨ ਔਨ ਵਨ ਸੈਸ਼ਨ ਪ੍ਰੋਵਾਈਡ ਕਰਦੇ ਕਿ ਜੇ ਤੁਹਾਨੂੰ ਕੋਈ ਚੀਜ਼ ਨਹੀਂ ਸਮਝ ਲੱਗ ਲਈ, ਤੁਸੀਂ ਸਾਡੇ ਨਾਲ ਵਨ ਔਨ ਵਨ ਗੱਲ ਕਰਨੀ ਹੈ ਕਿ ਮੈਨੂੰ ਇਕੱਲੇ ਨੂੰ ਸਮਝਾਓ ਅਹ, ਕਿਸ ਤਰ੍ਹਾਂ ਸਾਰਾ ਸਿਸਟਮ ਚੱਲਦਾ, ਉਹ ਵੀ ਤੁਹਾਨੂੰ ਅਸੀਂ ਟ੍ਰੇਨਿੰਗ ਪ੍ਰੋਵਾਈਡ ਕਰਨੀ। ਸੋ ਅਸੀਂ ਤਿੰਨ ਤਰ੍ਹਾਂ ਦੀ ਟ੍ਰੇਨਿੰਗ ਪ੍ਰੋਵਾਈਡ ਕਰਦੇ ਹਾਂ। ਇੱਕ recorded video trainings, second Zoom session ਜਿਹੜੀਆਂ ਸਾਰੇ ਕਸਟਮਰਸ ਨੂੰ ਆਪਾਂ ਇਨਵਾਈਟ ਕਰਦੇ ਹਾਂ ਕਿ ਆਓ, ਜ਼ੂਮ ਸੈਸ਼ਨ ਲਾਓ, ਤੁਹਾਨੂੰ ਕੋਈ ਨਵੀਂ ਚੀਜ਼ ਸਿਖਾਈਏ। ਉਸ ਤੋਂ ਬਾਅਦ ਵਨ ਔਨ ਵਨ ਸੈਸ਼ਨ, ਜੇ ਕਿਸੇ ਨੂੰ ਵੀ ਇਸ਼ੂ ਆ, ਆ ਜੇ ਕੋਈ ਚੀਜ਼ ਸਮਝ ਨਹੀਂ ਲੱਗ ਰਹੀ, ਫਿਰ ਤੁਹਾਨੂੰ ਅਸੀਂ ਵਨ ਔਨ ਵਨ ਵੀ ਟ੍ਰੇਨਿੰਗ ਪ੍ਰੋਵਾਈਡ ਕਰਨੀ ਹੈ।
ਹਾਂਜੀ, ਤੇ ਵੀਰੇ, ਤੁਸੀਂ ਆਪਣੇ ਜਿਹੜੇ ਕਸਟਮਰ ਨੇ ਤੁਹਾਡੇ ਨਾਲ ਜੁੜੇ ਹੋਏ, ਉਹਨਾਂ ਦੀ ਕੋਈ ਵੀਡੀਓ ਦਿਖਾ ਸਕਦੇ ਹੋ ਵੀ ਉਹ ਤੁਹਾਡੇ ਬਾਰੇ ਕੀ ਕਹਿੰਦੇ ਨੇ, ਵੀ ਯਕੀਨ ਹੋ ਜਾਵੇ ਇੱਕ ਵਾਰ ਲੋਕਾਂ ਨੂੰ?
ਸ਼ੋਰ, ਤੁਸੀਂ ਨਾ ਸਾਡੀ ਇੱਕ ਵੈਬਸਾਈਟ ਤੇ ਜਾ ਕੇ ਵੀ ਟੈਸਟੀਮੋਨੀਅਲ ਵੇਖ ਸਕਦੇ ਜੇ, ਪਰ ਮੈਂ ਤੁਹਾਨੂੰ ਇੱਕ ਵੀਡੀਓ ਵੀ ਭੇਜ ਦੇਣਾ। ਟਾਈਮ ਟੂ ਟਾਈਮ ਅਸੀਂ ਆਪਣੇ ਕਸਟਮਰਸ ਦੀ ਟੈਸਟੀਮੋਨੀਅਲਸ ਲੈਂਦੇ ਰਹਿੰਦੇ ਆ, ਠੀਕ ਹੈ। ਤੁਸੀਂ ਉਸ ਬੇਸਿਕਲੀ ਵੀਡੀਓ ਨੂੰ ਤੁਸੀਂ ਆਪਣੇ ਆਡੀਅੰਸ ਨਾਲ ਸ਼ੇਅਰ ਕਰ ਲਿਓ, ਉਹ ਮੈਂ ਤੁਹਾਨੂੰ ਵੀਡੀਓ ਭੇਜ ਦਿੰਦਾ। First of all, tell me your first name and where you from.
Well, my full name is Sangram Singh, and I live in Norway.
Mhm.
Yes, my name is uh, Muhammad Yusuf and I am from Dubai.
Uh, my full name is Nirmal Kapoor and I'm from Ontario, Canada.
Uh, my full name is Arjun Panch and I'm from Birmingham, U K.
Uh, My name is Usha Sharma.
Mhm.
I'm from California.
Uh, my full name is Gagandeep Aulakh and I'm from Delta in British Columbia, Canada.
My name is Captain Sandeep Phogat and I'm from Bulandshahr, U P.
Mhm.
Uh, my full name is Kuldeep Singh Rupraj and currently I'm living in Australia.
My name is Akibur Rahman, was living in Dubai, U A E.
Uh, what do you do for living?
Uh, I'm just a housewife.
But yeah, I'm an actor. I've done a couple of uh, Punjabi films uh, by the name of Pure Punjabi and uh, Control Panji Control.
Okay.
And then I started doing a T V show in India on Star Plus called Yeh Hai Mohabbatein.
Okay.
It was very famous.
Mhm.
And then I did recently a film with Rani Mukherjee called uh, Missus Chatterjee versus Norway.
And uh, I'm marketing manager.
I'm full-time uh, truck driver.
I have a transport in U K.
So I'm a captain in the Merchant Navy.
I'm a insurance agent.
The Sniper Auto Trader software. What was the biggest thing you see that uh, how it changed your trading?
The people say that it's a sniper auto trader, but for me, I believe it's a sniper magic trader.
Your product It's awesome.
Mm.
Wonderful, Easy.
Thank you.
I don't think I, uh, I'll be able to trade without the help of a bot.
It's a game changer.
It's little like it's life-changing decision of my life, right?
Yeah, bot is very easy to use.
I'm very impressed uh, with this bot.
How many P As you have right now?
Uh, thirteen.
Five, six payouts uh, I already got, like two thousand dollars each.
Okay.
I got three of three my account P A, and I just received my first payout.
Since I started the trading, uh, I got the total nine payouts.
I have uh, five uh, accounts right now, and I've done like uh, four payouts.
Mm-hmm.
Uh, I have uh, fifteen uh, P A accounts.
I want to ask you, do you think you can recommend our product to your families and friends?
Absolutely, yes. I think it's uh, it's a very nice product.
Yeah, absolutely. I've been uh, talking to my wife. She she's also very interested. So maybe she will she'll join soon.
Okay.
Yeah, obviously, obviously the best tool you can can have it.
I, I would recommend to my family as well.
I will say that everybody must try, especially for ladies. I will recommend ladies. This is very good for them.
I highly recommend it. They should get this bot.
And uh, definitely people will uh, not regret. My life is totally changed.
And what is your message to people who are still thinking to buy this bot?
So it's the best thing you guys will have ever. It's like, yeah, it's best. You should buy it.
I would recommend them. I would say they should go ahead.
Try. If you don't try, you won't achieve anything.
Yes.
They should absolutely go for this.
So definitely, I will tell them to take the first step. The rest, you can leave everything to the Sniper Auto Trader. They will do everything for you.
I must tell you, go for it. This is the best product.
But I would say give it a try. It's a very good product.
ਤੇ ਵੀਰੇ ਇੱਕ ਉਹ ਵੀ ਦੱਸ ਦਿਓ ਵੀ ਕਿਹੜੀ ਤੁਹਾਡੀ ਮੇਨ ਨਾਮ ਕੀ ਆ, YouTube channel ਦਾ ਨਾਮ ਦੱਸ ਦਿਓ ਤੇ ਆਪਣੇ ਸੌਫਟਵੇਅਰ ਦਾ ਨਾਮ ਦੱਸ ਦਿਓ ਇੱਕ ਵਾਰ ਸਾਰਾ।
ਤੁਸੀਂ YouTube ਤੇ ਜਾ ਕੇ ਅਹ, ਤੁਸੀਂ ਸਨਾਈਪਰ ਆਟੋ ਟ੍ਰੇਡਰ ਸਰਚ ਕਰੋਗੇ, ਤੁਹਾਨੂੰ ਸਾਡੇ ਦੋ ਚੈਨਲ ਮਿਲ ਜਾਣਗੇ, ਇੰਗਲਿਸ਼ ਵਾਲਾ ਤੇ ਪੰਜਾਬੀ ਵਾਲਾ ਦੋਵੇਂ। ਤਾਂ ਤੁਸੀਂ ਜਿਹੜੀ ਵੀ ਆਪਣਾ ਸਬਸਕ੍ਰਾਈਬ ਕਰਨਾ ਤੁਸੀਂ ਕਰ ਸਕਦੇ, ਦੋਵੇਂ ਵੀ ਕਰ ਸਕਦੇ ਜੇ। ਇੱਕ ਚ ਆਪਾਂ ਇੰਗਲਿਸ਼ ਵੀਡੀਓ ਬਣਾ ਕੇ ਪਾਉਂਦੇ ਆ, ਇੱਕ ਚ ਆਪਾਂ ਪੰਜਾਬੀ ਚ ਵੀਡੀਓ ਬਣਾ ਕੇ ਪਾਉਂਦੇ ਆ, ਠੀਕ ਹੈ। ਜੇ ਤੁਸੀਂ ਸਾਨੂੰ ਵਿਜ਼ਿਟ ਕਰਨਾ ਵਾ, ਉਹ ਤੁਸੀਂ sniper auto trader dot com ਤੇ ਜਾ ਸਕਦੇ ਜੇ। ਬਾਕੀ ਜੇ ਕਿਸੇ ਨੇ ਸਾਡੇ ਨਾਲ ਗੱਲ ਕਰਨੀ ਆ, ਠੀਕ ਹੈ, ਉਹਦੇ ਮੈਂ ਲਿੰਕ ਤੁਹਾਨੂੰ ਭੇਜ ਦੇਣੇ ਆ, ਤੁਸੀਂ ਉਹ ਆਪਣੇ ਡਿਸਕ੍ਰਿਪਸ਼ਨ ਚ ਪਾ ਸਕਦੇ ਜੇ ਕਿ ਜੇ ਕਿਸੇ ਨੇ ਸਾਡੇ ਨਾਲ ਗੱਲ ਕਰਨੀ ਆ, ਸਾਡੇ ਨਾਲ ਕਾਲ ਬੁੱਕ ਕਰਾਉਣੀ ਆ, ਤੇ ਉਹ ਸਾਡੇ ਨਾਲ ਗੱਲ ਕਰ ਸਕਦਾ ਵਾ।
ਹਾਂਜੀ, ਠੀਕ ਹੈ ਵੀਰੇ। ਤੇ ਵੀਰੇ ਕੋਈ ਲਾਸਟ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਸਾਰੇ ਜਣਿਆਂ ਨੂੰ? ਇੰਟਰਵਿਊ ਆਪਾਂ ਜੇ ਜ਼ਿਆਦਾ ਲੰਬੀ ਕਰਾਂਗੇ ਤਾਂ ਲੋਕਾਂ ਨੇ ਅੱਕ ਜਾਣਾ, ਤਾਂ ਕਰਕੇ ਜਲਦੀ ਜਲਦੀ ਆਪਾਂ ਉਹ ਤਾਂ ਬਹੁਤ ਛੇਤੀ ਸਮਝਾਇਆ ਹੈਗਾ ਥੋੜ੍ਹਾ ਜਿਹਾ, ਫਿਰ ਵੀ ਇੱਕ ਵਾਰ ਲਾਸਟ ਮੈਸੇਜ ਦੱਸ ਦਿਓ ਸਾਰਿਆਂ ਨੂੰ ਵੀ ਕਿੱਦਾਂ ਸਾਰਾ ਪ੍ਰੋਸੈਸ।
ਮੈਂ ਹਰ ਇੱਕ ਆਪਣੇ ਵੀਰ ਭਰਾ ਨੂੰ, ਭੈਣਾਂ ਨੂੰ ਆਹੋ ਕਹਿਣਾ ਚਾਹੁੰਦਾ ਕਿ TRADING ਨੂੰ ਐਜ਼ ਅ ਗੈਂਬਲ ਨਾ ਲਓ।
ਹਾਂਜੀ
ਇਹ ਇੱਕ ਵਧੀਆ ਬਿਜ਼ਨਸ ਆ। ਲੋਕ ਬੜੇ ਸਾਲਾਂ ਤੋਂ TRADING ਕਰਦੇ ਆ ਰਹੇ, ਦਹਾਕਿਆਂ ਤੋਂ TRADING ਕਰਦੇ ਆ ਰਹੇ ਆ, ਸਿਰਫ ਆਪਣੀ ਕਮਿਊਨਿਟੀ ਨੂੰ ਛੱਡ ਕੇ ਬਾਕੀ ਸਾਰੀਆਂ ਕਮਿਊਨਿਟੀਜ਼ TRADING ਕਰਦੀਆਂ ਵਾ।
ਹਾਂਜੀ
ਆਪਾਂ ਨੂੰ ਇੱਕ ਡਰ ਲੱਗਾ ਰਹਿੰਦਾ ਕਿ ਇਹ ਜੂਆ ਵਾ, ਕਿਉਂਕਿ ਆਪਾਂ ਨੂੰ ਸਿੱਖੇ ਨਹੀਂ ਕਦੀ, ਆਪਾਂ ਨੂੰ ਕਦੀ ਪਲੇਟਫਾਰਮ ਨਹੀਂ ਮਿਲਿਆ ਕਿ ਆਪਾਂ TRADING ਸਿੱਖ ਸਕੀਏ, ਠੀਕ ਹੈ।
ਹਾਂਜੀ
ਸੋ TRADING ਨੂੰ ਸਿੱਖੋ, ਇੱਕ ਬਹੁਤ ਵਧੀਆ ਬਿਜ਼ਨਸ ਆ, ਠੀਕ ਹੈ।
ਹਾਂਜੀ।
ਤੁਹਾਡੇ ਜੋ ਵੀ ਕੁਐਸਚਨਸ ਨੇ ਉਹ ਤੁਸੀਂ ਸਾਡੇ ਨਾਲ ਕਾਲ ਬੁੱਕ ਕਰਾ, ਫ੍ਰੀ ਕਾਲ ਆ, ਤੁਸੀਂ ਕਾਲ ਬੁੱਕ ਕਰਾਓ, ਸਾਡੇ ਨਾਲ ਗੱਲ ਕਰੋ। ਜਿਹੜੇ ਤੁਹਾਡੇ ਸ਼ੰਕੇ ਨੇ, ਕੁਐਸਚਨਸ ਨੇ, ਉਹ ਤੁਹਾਡੇ ਸਾਰੇ ਅਸੀਂ ਕਲੀਅਰ ਕਰਦੇ ਹਾਂ ਤੇ ਤੁਸੀਂ ਬੇਸਿਕਲੀ ਆਪਣੀ TRADING ਨੂੰ ਸਿੱਖਣਾ ਸ਼ੁਰੂ ਕਰੋ। ਬਹੁਤ ਵਧੀਆ ਚੀਜ਼ ਆ, ਬਹੁਤ ਲੋਕੀ ਵਧੀਆ ਪੈਸਾ ਬਣਾ ਰਹੇ ਆ ਤੇ ਆਪਣਾ ਨਾਲ ਨਾਲ ਉਹ ਆਪਣੇ ਜੌਬਸ ਤੇ ਆਪਣੇ ਬਿਜ਼ਨਸ ਵੀ ਕਰ ਰਹੇ ਆ, ਨਾਲ ਘੰਟਾ ਦੋ ਘੰਟੇ ਰੋਜ਼ ਦੀ TRADING ਵੀ ਕਰਦੇ ਆ।
ਤੇ ਬਹੁਤ ਵਧੀਆ ਲੱਗਿਆ ਵੀਰੇ ਤੁਹਾਡੇ ਨਾਲ ਗੱਲ ਕਰਕੇ, ਤੇ ਪੰਜਾਬੀ ਕਮਿਊਨਿਟੀ ਨੂੰ ਤੇ ਆਪਣੇ ਲੋਕਾਂ ਨੂੰ ਵੀ ਵੀ ਬਹੁਤ ਵਧੀਆ ਵੀਰੇ ਨੇ ਜਾਣਕਾਰੀ ਦਿੱਤੀ ਆ। ਵੀਰੇ ਨੂੰ ਆਪ ਬਹੁਤ ਐਕਸਪੀਰੀਅੰਸ ਆ, ਬਹੁਤ ਟਾਈਮ ਦੇ ਵੀਰੇ ਹੁਣੀ ਸਿੱਖੇ ਹੋਏ ਨੇ, ਫੇਰ ਹੀ ਸਿਖਾਉਣ ਲੱਗਿਆ ਲੋਕਾਂ ਨੂੰ। ਤੇ ਬਹੁਤ ਬਹੁਤ ਧੰਨਵਾਦ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you so much.